ਮੈਨੂੰ ਤਾਂ ਨਾ ਅੱਜ ਪਾਲਾ ਚੜ ਗਿਆ, ਮੈਂ ਤਾਂ ਕੋਟੀ ਕਾਟੀ ਵੀ ਨਹੀਂ ਕੋਈ ਆਪਦੀ ਲਿਆਈ। ਹੁਣ ਇੱਕ ਦਿਨ ਮੈਨੂੰ ਜਾਣਾ ਪਊਗਾ ਕੋਟੀਆਂ ਚੱਕਣ। ਕੀ ਕਰਾਂ, ਮੇਰੀ ਡਿਊਟੀ ਜਿੱਦਾਂ ਦੀ ਇੱਥੇ ਆਈ ਹੈ, ਮੈਂ ਤਾਂ ਮੌਜ ਮਾਰਦੀ ਆ, ਮੈਂ ਤਾਂ ਇੱਥੇ ਹੀ ਰਹਿੰਦੀ ਆ ਹੁਣ ਆਦੇ ਪੇਕੀ। ਮੈਂ ਤਾਂ ਹੁਣ ਜਾਂਦੀ ਨਹੀਂ, ਮੈਂ ਤਾਂ ਹੁਣ ਸਿਆਲ ਸਿਆਲ ਦਾ ਮਹੀਨਾ ਨਾ, ਪੋਹ ਪੋਹ ਦਾ ਮਹੀਨਾ, ਇੱਥੇ ਹੀ ਰਹੂੰਗੀ। ਪੋਹ ਟੱਪੇ ਤੋਂ ਬਾਅਦ ਦੇਖੂੰਗੀ, ਕਦੇ ਇੱਕ ਅੱਧਾ ਦਿਨ ਜਿੱਦੇ ਛੁੱਟੀ ਛੱਟੀ ਆਈ ਐਤਵਾਰ ਵਾਲੇ ਦਿਨ, ਉਦੋਂ ਜਾ ਆਉਂਗੀ, ਤੇ ਨਹੀਂ ਮੈਂ ਤਾਂ ਇੱਥੇ ਹੀ ਰਿਹਾ ਕਰੂੰਗੀ। ਮੈਂ ਤਾਂ ਮੌਜ ਮਾਰਦੀ ਆ ਇੱਥੇ ਜਿੱਦਾਂ ਦੀ ਇੱਥੇ ਆਈ ਆ, ਮੈਨੂੰ ਤਾਂ ਇੰਨਾ ਸੁੱਖ ਹੋ ਗਿਆ ਜਿੰਨਾ ਕਹਦੇ। ਹੁਣ ਐ ਕਰਦੀ ਆ, ਇੱਕ ਤਾਂ ਠੰਡ ਚੜ ਗਈ ਸਕੂਲ 'ਚ ਬੈਠੀ ਨੂੰ, ਤੇ ਇੱਕ ਮੇਰਾ ਤਾਂ ਨਾ ਅੱਜ ਆ ਦੇਖ ਲੈ ਇੰਨੀ ਪਾਲਕ ਖੜੀ ਐ, ਇੰਨੇ ਮੇਥੇ ਖੜੇ ਹੈਗੇ, ਮੇਥਿਆਂ ਵਾਲੇ ਤਾਂ ਬਣਵਾਉਂਗੀ ਉਹ ਤੋਂ ਤੜਕੇ ਪਰੌਂਠੇ ਵੀ, ਤੜਕੇ ਮੈਨੂੰ ਪਰੌਂਠੇ ਬਣਾ ਕੇ ਦੇਈਂ, ਟੀਪਨ ਚ ਪਾ ਦੀ। ਤੇ ਹੁਣ ਬਣਵਾਉਣੀ ਉਹ ਤੋਂ ਪਾਲਕ ਵਾਲੇ ਪਕੌੜੇ ਜਾ ਕੇ ਰਾਜਵੀਰ ਤੋਂ, ਉਹਨੂੰ ਕਹਿੰਦੀ ਆ ਪਾਲਕ ਵਾਲੇ ਪਕੌੜੇ ਨਾ ਗਰਮ ਗਰਮ ਬਣਾ ਕੇ ਤੇ ਚਾਹ ਬਣਾ ਕੇ ਤੇ ਛੇਤੀ ਦੇ ਨੇ ਲਿਆ ਦੇ, ਭੁੱਖ ਲੱਗੀ ਪਈ ਆ ਮੈਨੂੰ। ਉਸੇ ਦੀ ਕਰਦੀ ਆ ਜ਼ਮਾਨਤਾਂ ਨੂੰ। ਬੇਬੇ ਮੈਨੂੰ ਕਹੀ ਸੀ, ਕਹਿੰਦੀ ਮੈਨੂੰ ਥੋੜਾ ਜਿਹਾ ਤੰਗ ਕਰਦੀ ਐ, ਮੈਂ ਕੱਢਦੀ ਆ ਉਹਦੇ ਤਾਂ ਵੱਟ। ਬੇਬੇ ਕਿੱਧਰ ਭੱਗ ਗਈ ਐ? ਲੈ ਬੇਬੇ ਤਾਂ ਹੋ ਫਿਰਦੀ ਹੈਗੀ, ਮੈਨੂੰ ਬੇਬੇ ਨਹੀਂ ਦਿਖੀ। ਬੇਬੇ ਨਾਲ ਕਰਦੀ ਆ ਪਹਿਲਾਂ ਗੱਲ।
ਕੁੜੇ ਆ ਗਈ ਪੁੱਤ ਆਪਦੀ ਡਿਊਟੀ ਤੋਂ?
ਹਾਂ ਮਾਂ ਆ ਗਈ, ਆ ਜਾ ਨਾ, ਇੱਥੇ ਕਿਉਂ ਖੜੀ ਐ? ਆਨੇ ਪਾਣੀ ਜਾਂ ਕਿਵੇਂ ਡੋਲੀ ਜਾਂਦੀ ਐ?
ਇਹ ਪੁੱਤ ਡੁੱਲ ਗਿਆ ਗਲਾਸ ਨਾ, ਹੱਥ ਚੋਂ ਨਿਕਲ ਗਿਆ ਮੇਰੇ, ਪਤਾ ਨਹੀਂ ਕਿਵੇਂ।
ਨਾ ਫਿਰ ਤੂੰ ਐਡੀ ਉੱਚੇ ਪਾਣੀ ਲੈਣ ਕਾਹਤੋਂ ਨਹੀਂ ਹੁੰਨੀ ਐ? ਉਹ ਤੋਂ ਕੀ ਕਰਾਉਣਾ, ਉਹ ਤੋਂ ਤੇਥੋਂ ਮੰਜੇ ਤੋਂ ਪਾਣੀ ਨਹੀਂ ਮੰਗਾਈਦਾ ਬੈਠੀ ਤੋਂ।
ਪੁੱਤ ਕਿੱਥੇ ਫੜਾਉਂਦੀ ਹੈਗੀ, ਕਿ ਤੂੰ ਵਗ ਜਾਨੀ ਹੈ ਮਾਰੋ ਤਾਂ ਮੈਨੂੰ ਬਾਹਲਾ ਤੰਗ ਕਰਦੀ ਹੈਗੀ।
ਨਾ ਤੂੰ ਦੱਸਦੀ ਕਿਉਂ ਨਹੀਂ ਮੈਨੂੰ? ਮੇਰੇ ਕੋਲੇ ਤੂੰ ਕੱਲ ਜਮਾ ਨਹੀਂ ਗੱਲ ਕਰੀ ਵੀ ਮੈਨੂੰ ਬੈਠੀ ਨੂੰ ਨਾ ਚਾਹ ਨਾ ਪਾਣੀ ਨਾ ਰੋਟੀ ਨਾ ਟੁੱਕ ਮੰਜੇ ਤੇ ਦੇਣ ਦਾ ਹੱਕ ਹੈ। ਕੀ ਗੱਲ ਵੀ? ਕਿਉਂ ਹੋਰ ਗਾਂ ਇਹ 14 ਪੜ੍ਹੀ ਹੈ ਵੀ ਇਹ ਲੱਗੀ ਹੋਈ ਹੈ।
ਕਿਹੜਾ ਫੜਾਉਂਦੀ ਆ ਭਾਈ? 14 ਪੜੀ ਤਾਂ ਨਹੀਂ ਪੁੱਤ, ਕਿਹੜਾ ਫੜਾਉਂਦੀ ਐ? ਇਹ ਤਾਂ ਕੰਮ ਕਰਾ ਕੇ ਨਹੀਂ ਚੱਕ ਕੇ ਖਾਣ ਦਿੰਦੀ, ਤੂੰ ਕਹਿੰਦੀ ਆ ਕਿ ਮੰਜੇ ਤੇ ਬਹਿ ਕੇ ਭਾਲਦੀ ਆ।
ਨਾ ਹੁਣ ਰਸੋਈ ਚ ਕਰੀ ਕੀ ਜਾਂਦੀ ਐ?
ਪਤਾ ਨਹੀਂ ਕੀ ਕਰੀ ਜਾਂਦੀ ਹੈਗੀ, ਸਿੱਧਰੀਆਂ ਰੋਟੀਆਂ ਬਣਾਉਂਦੀ ਹੋਊ ਆਪਦੀ ਖਾਤਰ ਖਾਣ ਨੂੰ, ਹੋਰ ਕੀ ਕਰਨਾ ਉਹਨੇ ਬਸ।
ਅੱਛਾ।
ਚਾਹ ਕਰ ਲਈ, ਰੋਟੀ ਖਾ ਲਈ, ਭਾਂਡੇ ਟੀਂਡੇ ਸਾਰੇ ਮੈਥੋਂ ਮਜਾਉਂਦੀ ਆ।
ਕੋਈ ਨੀ ਮਾਂ, ਕੇਰਾਂ ਤਾਂ ਮੈਂ ਉਹ ਤੋਂ ਬਣਵਾਉਣੀ ਆ ਪਕੌੜੇ ਪਾਲਕ ਵਾਲੇ, ਆਪਾਂ ਮੰਜੇ ਤੇ ਬਹਿ ਕੇ ਖਾਵਾਂਗੇ ਦੋਨੇ ਮਾਵਾਂ ਧੀਆਂ, ਨਾ ਬਣਵਾਵਾਂਗੇ ਚਾਹ।
ਚੱਲ ਭਾਈ ਬਣਵਾ ਲਾ ਜੇ ਭਾਈ ਬਣਾ ਕੇ ਦੇ ਦੂਗੀ, ਪਰ ਮੈਂ ਤਾਂ ਨਹੀਂ ਕਹਿੰਦੀ ਵੀ ਬਣਾ ਦੂਗੀ।
ਹਾਂ
ਉਹ ਤਾਂ ਇੰਨਾ ਕਲੇਸ਼ ਕਰਦੀ ਆ ਤੇਰੇ ਮਗਰੋਂ, ਮੇਰੇ ਨਾਲ ਤਾਂ ਗਈ ਮਗਰੋਂ।
ਤੂੰ ਮੇਰੇ ਮਗਰੋਂ ਹੀ ਕਰਦੀ ਆ, ਮੇਰੇ ਹੁੰਦੇ ਮਾੜਾ ਜਿਹਾ ਸਾਹ ਕੱਢ ਕੇ ਦੇਖੇ, ਬਾਈ ਨੂੰ ਉਹਦੀ ਲਾ ਦੂੰ ਮੈਂ ਫੋਨ।
ਚੱਲ ਵਧੀਆ ਭਾਈ, ਫੇਰ ਜੇ ਬਣਾ ਦੇ ਤਾਂ ਤੇਰੇ ਹੁੰਦੇ ਤਾਂ ਨਾ ਬੋਲੇ।
ਹਾਂ
ਇਹ ਤਾਂ ਜੇ ਮੈਂ ਭਾਂਡਾ ਚੱਕ ਲੈਨੀ ਆ, ਤੂੰ ਸਾਰੇ ਭਾਂਡੇ ਲਵੇਟ ਤੇ, ਜੇ ਮੈਂ ਮਾੜਾ ਜਿਹਾ ਤਾਹਾਂ ਵਗ ਜੂ, ਲੈ ਤੂੰ ਲਿਬੜੇ ਪੈਰ ਲੈ ਕੇ ਆ ਗਈ ਤਾਹਾਂ, ਬਾਹਲਾ ਕੁਛ ਬੋਲਦੀ ਆ ਪੁੱਤ ਆਵਾ ਤਾਵਾ।
ਤੂੰ ਐਂ ਕਰ, ਚੱਲ ਮੇਰੇ ਨਾਲ ਆ ਜਾ, ਚੱਲ ਲੈ ਬੋਲ ਕੇ ਦਿਖਾਵੇ, ਮਾੜਾ ਜਿਹਾ ਸਾਹ ਕੱਢ ਕੇ ਦੇਖੇ।
ਤੇਰੇ ਹੁੰਦੇ ਤਾਂ ਭਾਵੇਂ ਨਾ ਪੁੱਤ
ਹਾਂ ਮੇਰੇ ਹੁੰਦੇ ਪੂਰਾ ਸਾਹ ਹੀ ਲੈ ਜੇ, ਤੂੰ ਸਿਰ ਤੇ ਚੜਾ ਰੱਖੀ ਆ ਮਾਂ, ਤੂੰ ਚਮੜਾ ਰੱਖੀ ਆ ਇਹ।
ਸਿੱਟ ਤਾਂ ਭਾਈ ਮੈਂ ਚੜਾਈ ਐ, ਪਹਿਲਾਂ ਤਾਂ ਮੈਂ ਇਹਨੂੰ ਮੂੰਹ ਪਾ ਲਿਆ।
ਹਾਂ ਤੈਨੂੰ ਐ ਵੀ ਮੇਰਾ ਮੁੰਡਾ ਨੌਕਰੀ ਤੇ ਲੱਗਿਆ ਤੇ ਮੇਰੀ ਨੂੰਹ ਉਹੀ ਗੱਲ ਫੁੱਲਾਂ ਵਾਂਗੂ ਰੱਖਦੀ ਆ ਨੂੰਹ ਨੂੰ, ਜਿਵੇਂ ਕੁਛ ਕਹੀ ਜਾਵੇ ਉਵੇਂ ਮੂਹਰੇ ਚੱਲੀ ਜਾਂਦੀ ਐ। ਚੱਲ ਤੂੰ ਬੈਠ, ਮੈਂ ਮਾਰਦੀ ਇਹਨੂੰ ਬੋਲ।
ਮਾਰ ਲਾ ਭਾਈ।
ਰਾਜਵੀਰ ਉਰੇ ਆ, ਆ ਜਾ ਉਰੇ ਆ ਜਾ। ਕਿਉਂ ਡਰਦੀ ਐ? ਉਹੀ ਡਰਦੀ ਤੁਰੀ ਫਿਰਦੀ ਆ ਤੂੰ।
ਕਿਤੇ ਆਏ ਨਾ ਕਹੀ ਦੇ ਵੀ ਤੂੰ ਲਿਆਈਆਂ ਸਿਖਿਆ ਕੇ ਕਿ ਸਾਰਾ ਕੁਛ। ਮੈਨੂੰ ਤਾਂ ਡਰ ਲੱਗਦਾ ਕਲੇਸ਼ਣ ਤੋਂ ਇਹ ਤੋਂ ਕਿ ਤੂੰ ਵਗ ਜਾ ਵਗ ਨਾ ਸਵੇਰੇ, ਮਗਰੋਂ ਮੇਰਾ ਤਾਂ ਜਾਣਾ ਦੁੱਬਰ ਕਰ ਦੂ ਘਰੇ।
ਜਿਉਣਾ ਤੋਂ ਉੱਪਰ ਲੈ ਮਾੜਾ ਜਿਹਾ ਕਰਕੇ ਦੇਖੇ, ਮੈਂ ਪੁੱਛਦੀ ਆ ਉਹਨੂੰ, ਮੈਂ ਕਰਦੀ ਆ ਉਹਦੇ ਨਾਲ ਗੱਲ। ਇੱਧਰ ਹਾਜ਼ਰ ਹੋ ਭਾਈ, ਤੈਨੂੰ ਸੁਣਦਾ ਨੀ? ਬੋਲ ਮਾਰੀ ਜਾਨੀ ਆ, ਕਿਹੜੇ ਵੇਲੇ ਦੀ ਰਸੋਈ 'ਚ ਹੀ ਲੱਗੀ ਪਈ ਐ?
ਹਾਏ ਹਾਏ, ਨੀ ਆ ਆ ਗਈ, ਦੇਖ ਤਾਂ ਸਹੀ ਕਿਵੇਂ ਬੋਲੀ ਜਾਂਦੀ ਆ। ਰੋਟੀ ਦੇ ਟਾਈਮ ਤੇ ਉਧਰੋਂ ਤਾਂ ਭੁੱਖ ਲੱਗ ਜਾਂਦੀ ਆ, ਉਧਰੋਂ ਇਹ ਆ ਵੜਦੀ ਆ, ਕਿੱਥੇ ਪਿੱਪਲ ਲਾਈ ਆ। ਆ ਗਈ ਆ ਗਈ ਬਈ, ਆਉਣੀ ਆ, ਇੱਕ ਮਿੰਟ ਗੈਸ ਬੰਦ ਕਰਿਆ ਮਾਂ। ਪਤਾ ਨਹੀਂ ਕੀ ਕਹਿੰਦੀ ਆ। ਹਾਂ ਬਈ ਆ ਗਈ, ਕੀ ਕਹਿਨੀ ਆ?
ਨਾ ਇੰਨਾ ਟਾਈਮ ਲੱਗਦਾ ਹੁੰਦਾ ਹੁਣ ਤੇ ਮੈਂ ਤੈਨੂੰ ਕਦੋਂ ਦਾ ਬੋਲ ਮਾਰਿਆ।
ਲੈ ਆ ਦੇਖ ਲੈ, ਮੈਂ ਤਾਂ ਨਾ ਰੋਟੀ ਬਣਾਈ ਜਾਂਦੀ ਸੀਗੀ, ਚੱਲ ਨਾਲੇ ਮੈਂ ਕਿਹਾ ਬੇਬੇ ਖਾ ਲੂਗੀ, ਨਾਲੇ ਤੂੰ ਖਾ ਲਈ ਇੱਕ ਅੱਧੀ।
ਨਾ ਮੈਨੂੰ ਤਾਂ ਲੋੜ ਨਹੀਂ ਤੇਰੀਆਂ ਰੋਟੀਆਂ ਦੀ, ਮੈਨੂੰ ਤਾਂ ਐ ਕਰ ਪਕੌੜੇ ਬਣਾ ਕੇ ਦੇ, ਪਾਲਕ ਤੋੜ ਕੇ ਲਾ ਪਾਲਕ ਵਾਲੇ।
ਪਕੌੜੇ ਤਾਂ ਨਾ ਮੈਂ ਤੈਨੂੰ ਬਣਾ ਦਿੰਦੀ, ਐਂ ਤਾਂ ਮੈਂ ਖੇਚਲਾ ਤੋਂ ਤਾਂ ਨਹੀਂ ਡਰਦੀ ਹੈਗੀ। ਗੱਲ ਕਰਨਾ ਬੇਸਣ ਖਤਮ ਹੋਇਆ ਪਿਆ। ਐਂ ਕਰ ਬੇਬੇ, ਬੇਸਣ ਮੰਗਾ ਦੇ ਮੈਨੂੰ ਦੁਕਾਨ ਤੋਂ ਤੇ ਮੈਂ ਬਣਾ ਦਿੰਨੀ ਆ ਭੈਣ ਨੂੰ ਪਕੌੜੇ।
ਨਾ ਮੈਂ ਇੰਨਾ ਤਾਂ ਬੇਸਣ ਲਿਆਂਦਾ ਸੀ, ਕਿਲੋ ਪੱਕਾ ਬੇਸਣ ਸੀ, ਪਰਸੋਂ ਤਾਂ ਢੋਲੀ ਭਰੀ ਪਈ ਸੀ।
ਉਹ ਚ ਤਾਂ ਸੁਸਰੀ ਪੈ ਗਈ, ਜੇ ਸੁਸਰੀ ਵਾਲੇ ਖਾ ਲੇਂਗੀ ਤਾਂ ਬਣਾ ਦਿੰਨੀ ਆ।
ਗੱਲਾਂ ਦੇ ਕਰਦੀ ਕਿਤੇ ਉਹੀ ਗੱਲ ਆ, ਵਿੱਚ ਜੀਆ ਜੰਤ ਨਾ ਇਕੱਠਾ ਕਰਕੇ ਪਾ ਦੇ, ਉਹ ਨਾ ਖਾ ਲਾ, ਵਿੱਚ ਭਮੱਕੜ ਨਾ ਪਾ ਦੇ।
ਅੱਜ ਦੇਖ ਲਾ ਤੂੰ ਬੇਸਣ ਵਾਲੀ ਢੋਲੀ ਤਾਂ ਦੇਖ ਖੋਲ ਕੇ, ਸਾਰਾ ਬੇਸਣ ਖਰਾਬ ਹੋਇਆ ਪਿਆ।
ਹਾਂ ਦੇਖ ਢੋਲੀ ਖਰਾਬ ਹੋ ਗਈ ਨਾ, ਮੇਰੀ ਮਾਂ ਬੈਠੀ ਹੈ ਲਿਆਉਣ ਵਾਲੀ ਸਮਾਨ, ਜਾ ਮਾਂ ਬੇਸਣ ਲਿਆ ਦੁਕਾਨ ਤੋਂ ਜਾ ਕੇ।
ਬੇਬੇ ਰੋਟੀ ਤਾਂ
ਲਿਆ ਦਿੰਨੀ ਆ ਭਾਈ, ਪਕਾਉਣ
ਜਾ ਜਾ ਨਾ
ਬਣੀ ਪਈ ਆ ਹੁਣ।
ਵਾਲੀ ਬਣੇ ਭਾਈ।
ਮੈਂ ਤਾਂ ਖਾਂਦੀ ਨਹੀਂ ਰੋਟੀ, ਜੋ ਤੈਨੂੰ ਇੱਕ ਵਾਰੀ ਕਹਤਾ, ਜਿਹੜੀ ਗੱਲ ਮੈਂ ਕਹਤੀ ਨਾ ਉਹੀ ਹੋਊਗੀ। ਉਹ ਗਈ ਮੇਰੀ ਮਾਂ ਬੇਸਣ ਲੈਣ।
ਚੱਲ ਕੋਈ ਨਾ, ਬੇਬੇ ਨੂੰ ਬੇਸਣ ਲੈ ਕੇ ਆ ਜਾਣ ਦੇ, ਮੈਂ ਨਾ ਆਥਣੇ ਜੇ ਬਣਾ ਕੇ ਦਊਂਗੀ।
ਨਾਲੇ ਮੈਨੂੰ ਐ ਦੱਸ, ਮੇਰੀ ਗੱਲ ਸੁਣ ਇੱਥੇ ਖੜ ਕੇ ਨਾ, ਮੇਰੀ ਮਾਂ ਨੂੰ ਤੰਗ ਕਿਉਂ ਕਰਦੀ ਹੁੰਦੀ ਹੈ ਮੇਰੇ ਮਗਰੋਂ ਜਦੋਂ ਮੈਂ ਡਿਊਟੀ ਵਗ ਜਾਂਦੀ ਹਾਂ?
ਨਾ ਮੈਂ ਕਦੋਂ ਤੰਗ ਕਰਿਆ ਬੇਬੇ ਨੂੰ? ਐਵੇਂ ਮਾਰੀ ਜਾਂਦੀ ਆ ਬੇਬੇ ਤਾਂ।
ਮੈਨੂੰ ਸਾਰਾ ਦੱਸਿਆ, ਮੈਂ ਤੈਨੂੰ ਦੱਸਾਂ ਹੁਣ ਤੈਨੂੰ ਮੈਂ ਖਿੱਚ ਕੇ ਰੱਖੂੰਗੀ, ਮੈਂ ਇਹਦੇ ਭਰਾ ਨੂੰ ਲਾਉਂਗੀ ਫੋਨ, ਆਥਣ ਨੂੰ ਇਹ ਗੱਲ ਘਰੋਂ ਕਢਵਾ ਦੂੰਗੀ ਤੇ ਜ਼ਿਆਦਾ ਚੰਬਲਦੀ ਐ।
ਅੱਛਾ, ਤੂੰ ਖਿੱਚ ਕੇ ਰੱਖੇਂਗੀ?
ਹਾਂ, ਜਿੰਨਾ ਚਿਰ ਮੈਂ ਇੱਥੇ ਰਹੀ ਨਾ ਤੇਰੇ ਕੋਲੇ, ਓਨਾ ਚਿਰ ਤੈਨੂੰ ਖਿੱਚ ਕੇ ਰੱਖੂ।
ਕਿੰਨਾ ਕੁ ਖਿੱਚੇਂਗੀ?
ਹੁਣ ਮੇਰੀ ਡਿਊਟੀ ਆ ਗਈ ਇੱਥੇ, ਸੌਰੀ ਤਾਂ ਮੈਂ ਆਪਦੇ ਜਾਣੋਂ ਗਈ, ਮੈਂ ਜਾਂਦੀ ਨਹੀਂ। ਤੇਰੇ ਬਾਈ ਨੂੰ ਵੀ ਇੱਥੇ ਸੱਦੂ, ਤੂੰ ਦੇਖਦੀ ਜਾਈ।
ਅੱਛਾ, ਮੇਰੇ ਮੈਨੂੰ ਤਾਂ ਨਾ ਆਪਦੇ ਸਹੁਰਿਆਂ ਨੂੰ ਸੱਦ, ਕਿਸੇ ਨੂੰ ਮਰਜ਼ੀ ਸੱਦ, ਪਰ ਇਹਨਾਂ ਨਹੀਂ ਤੂੰ ਮੈਨੂੰ ਖਿੱਚ ਸਕਦੀ, ਤੈਨੂੰ ਵੀ ਖਿੱਚਣ ਵਾਲੇ ਬਥੇਰੇ ਨੇ।
ਹਾਂ
ਆ ਕੇ ਮੇਰੇ ਤੇ ਰੋਬ ਮਾਰਨ ਲੱਗ ਜਾਂਦੀ ਆ।
ਖਿੱਚਿਆ ਕੇ ਦਿਖਾਣਾ ਫਿਰ। ਲੈ ਐਂ ਕਰ, ਮੈਂ ਆ ਬੈਠੀ ਆ ਇੱਥੇ, ਪਕੌੜੇ ਬਣਾ ਕੇ ਲਿਆ, ਮੇਰੀ ਮਾਂ ਗਈ ਬੇਸਣ ਲੈਣ। ਜੇ ਤੇਰੇ 'ਚ ਹਿੰਮਤ ਹੈ ਤਾਂ ਤੂੰ ਜਵਾਬ ਦੇ ਮੈਨੂੰ, ਤੂੰ ਕਹਦੇ ਮੈਂ ਬਣਾਉਂਦੀ ਨਹੀਂ।
ਪਕੌੜੇ ਤਾਂ ਬਣਾਉਂਗੀ ਜ਼ਰੂਰ, ਪਰ ਇੰਨੇ ਸੌਖੇ ਨਹੀਂ ਪਕੌੜੇ ਤੈਨੂੰ ਮਿਲਦੇ।
ਹਾਂ
ਐਂ ਕਰ, ਖੜੀ ਹੋ ਜਾ, ਪਾਲਕ ਤੋੜ ਕੇ ਨਾ ਤੇ ਧੋ ਕੇ ਤੇ ਕੱਟ ਕੇ ਰੱਖ ਲੈ, ਮੈਂ ਵੀ ਕੰਮ ਕਰਦੀ ਆ, ਵਿਹਲੀ ਨਹੀਂ ਹੈਗੀ।
ਕੀ ਗੱਲ ਆ? ਪਾਲਕ ਤੋੜ ਕੇ ਰੱਖ ਲੈ, ਕੱਟ ਕੇ ਰੱਖ ਲੈ। ਨਾ ਤੈਨੂੰ ਕਾਹਦੇ ਵਾਸਤੇ ਲਿਆਂਦਾ? ਤੈਨੂੰ ਵਿਆਹ ਕੇ ਅਸੀਂ ਹੀ ਲਿਆਂਦਾ ਵੀ ਤੂੰ ਸਾਡੇ ਘਰ ਦੇ ਕੰਮ ਕਰੇਂਗੀ?
ਫਿਰ ਹੁਣ ਭਾਈ ਮੇਰੇ 10 ਹੱਥ ਤਾਂ ਲੱਗੇ ਨਹੀਂ।
ਮੈਨੂੰ ਐ ਦੱਸ ਨਾ, ਹੋਰ ਤੂੰ ਪੜ੍ਹੀ ਲਿਖੀ ਐ ਵੀ ਇੱਥੇ ਨੌਕਰੀ ਕਰੇਂਗੀ? ਚੁੱਪ ਕਰਕੇ ਨਾ ਉਹ ਤੋਂ ਚੱਕ ਲੈ ਭਾਂਡਾ, ਨਹੀਂ ਤਾਂ ਪਾਲਕ ਤੋੜ ਲਿਆ ਤੇ ਨਾਲੇ ਸਾਰਾ ਸਮਾਨ ਤਿਆਰ ਕਰ ਲੈ, ਚੱਲ ਜਾ।
ਚੰਗਾ ਫਿਰ ਟਾਈਮ ਲੱਗੂਗਾ, ਆਥਣੇ ਮਿਲਣਗੇ ਪਕੌੜੇ ਤੈਨੂੰ।
ਕੋਈ ਗੱਲ ਨਹੀਂ, ਮੈਂ ਇੱਥੇ ਹੀ ਬੈਠੀ ਆਂ, ਦੇਖਦੀ ਆ ਮੈਂ ਤੈਨੂੰ। ਵੱਡੀ ਆ ਗਈ ਹੱਥ ਨੇ ਪਕੌੜੇ ਦੇਣ ਵਾਲੀ, ਉਹ ਤਾਂ ਮੇਰੀ ਮਾਂ ਨੂੰ ਹੈ ਜਿਹੜੀ ਨੂੰ ਤੰਗ ਕਰ ਲੈਣੀ ਐ। ਮੇਰੇ ਹੁੰਦੇ ਤੂੰ ਪੂਰਾ ਸਾਹ ਲੈ ਕੇ ਦੇਖੀ।
ਕਿਲੋ ਪੱਕਾ ਬੇਸਣ ਪਵਾ ਲਈ ਮੈਂ ਤਾਂ, ਦੇਸਾਂ ਦੇ ਪਕੌੜੇ ਬਣ ਜਾਣਗੇ। ਚੱਲ ਜਵਾਕੜੀ ਦਾ ਜੀ ਸੀ ਤੇ ਬਣਵਾ ਕੇ ਹੁਣ ਖਾ ਲੂਗੀ। ਆ ਦੇਸਾਂ ਦੀ ਪਾਲਕ ਖੜੀ ਆ, ਖਰਾਬ ਹੀ ਹੋਈ ਜਾਂਦੀ ਹੈਗੀ, ਤੇ ਵਧੀਆ ਸਾਰਾ ਕੁਝ ਲੱਗਿਆ ਪਿਆ ਹੈਗਾ ਤੇ ਵਧੀਆ ਪਕੌੜੇ ਬਣਨਗੇ।
ਆ ਜਾ ਮਾਂ ਆ ਜਾ, ਘੰਟਾ ਹੋ ਗਿਆ ਤੈਨੂੰ ਤਾਂ ਬੇਸਣ ਲੈਣ ਗਈ, ਕਿੰਨਾ ਟਾਈਮ ਲਾਇਆ ਈ।
ਲੈ ਭਾਈ, ਲੈ ਭਾਈ, ਮੈਂ ਤਾਂ ਕਿਲੋ 1.5 ਕਿਲੋ ਪਵਾ ਲਈ, ਜਾਂ ਮੈਂ ਭਾਈ ਖੁੱਲੇ ਬਣਵਾ ਲਈ ਹੁਣ ਆਪਦੇ ਪਕੌੜੇ।
ਦੇਖ ਲਾ ਖੁੱਲੀ ਬਣਵਾਉਂਗੀ, ਦੇਖ ਲਾ ਕਿੰਨਾ ਕਿਹਾ ਮਾਂ, ਮੈਂ ਧੱਕੇ ਵੀ ਮਾਰੇ ਉਹਨੂੰ, ਬਾਂਹ ਫੜ ਕੇ ਵੀ ਖਿੱਚੀ ਵੀ ਭਾਈ ਪਾਲਕ ਤੋੜ ਲਾ, ਕਹਿੰਦੀ ਮੈਂ ਤਾਂ ਬੇਬੇ ਆਈ ਤੋਂ ਤੋੜੂੰਗੀ ਤੇ ਰੋਟੀਆਂ ਪਕਾਉਣ ਮੰਡੀ ਪਈ ਐ।
ਚਲ ਕੋਈ ਨਾ ਭਾਈ, ਰੋਟੀ ਬਣਾ ਲੈਣ ਦੇ, ਤੂੰ ਚੰਦਰੀਏ ਧੱਕਾ ਕਾਹਨੂੰ ਦੇਣਾ ਸੀ?
ਨਾ ਫਿਰ ਐ ਨਹੀਂ ਲੋਟ ਆਉਂਦੀਆਂ ਹੁੰਦੀਆਂ ਇਹ, ਜਿਵੇਂ ਤੂੰ ਕਹਿੰਦੀ ਐ, ਇਹ ਤਾਂ ਖਿੱਚ ਕੇ ਲੋਟ ਆਉਂਦੀਆਂ। ਇਹ ਤਾਂ ਜਦੋਂ ਬਾਈ ਦਾ ਨਾਂ ਲੈਤਾ ਨਾ, ਮੈਂ ਕਿਹਾ ਮੈਂ ਮੁੰਡੇ ਨੂੰ ਕਰੂੰਗੀ ਫੋਨ, ਤੇ ਮਿੰਟ 'ਚ ਸਿੱਧੀ ਹੋ ਗਈ, ਕਹਿੰਦੀ ਚੰਗਾ ਮੈਂ ਤੋੜ ਕੇ ਲਿਆਉਂਦੀ ਹਾਂ।
ਸਿੱਧੀ ਤਾਂ ਚੱਲ ਹੋ ਗਈ ਪੁੱਤ, ਬਾਹਲਾ ਖਿੱਚਿਆ ਵੀ ਨਹੀਂ ਫੇਰ ਲੋਟ ਆਉਂਦਾ ਹੁੰਦਾ।
ਆਹੋ
ਆਈ ਨਹੀਂ ਪਤਾ ਉਹਦੇ ਪੇਕਿਆਂ ਕੋਲੇ ਫੋਨ ਲਾ ਕੇ ਖੜ ਜੇ, ਆਪਾਂ ਨੂੰ ਕੀ ਕੀ ਆਖਣ।
ਦੇਖ ਮਾਂ, ਲਾ ਲੈ ਪੇਕੀ ਫੋਨ, ਮੈਂ ਜਾਣਦੀ ਆ ਇਹਦੇ ਪੇਕਿਆਂ ਨੂੰ ਵੀ। ਇਹਦੀ ਮਾਂ ਤਾਂ ਉਹੀ ਗੱਲ ਆਪਣੀ ਮਿਹਨਤ ਕਰਾਊਗੀ, ਕਿੱਦੇ ਕਰਾਈ ਐ ਇਹਦੀ?
ਕਰਾਈ ਤਾਂ ਪੁੱਤ ਨਹੀਂ, ਜੇ ਹੁਣ
ਹਾਂ, ਉਹਨੂੰ ਪਤੀ ਇਹਦੇ ਕੰਮ ਵਾਲੀ ਦਾ।
ਕੋਈ ਇਹਨੇ ਦੋ ਦੋ ਤੂੰ ਆਖੀਆਂ ਨੇ, ਦੋ ਜੇ ਕੋਲੋਂ ਲਾ ਕੇ ਇਹਨੇ ਆਖਿਆ ਤਾਂ ਮੈਨੂੰ ਕੁੜੀ ਐਂ ਕਹਿੰਦੀ ਐਂ ਕਹਿੰਦੀ ਆ, ਇਹਦੀ ਮਾਂ ਤੈਨੂੰ ਆਖੂਗੀ ਵੀ ਰਾਤ ਨੂੰ ਵਿਆਹੀ ਵਰੀ ਇੱਥੇ ਆ ਕੇ ਵੀ ਇਹੋ ਚਲਾਉਂਦੀ ਹੈਗੀ, ਲੀਡਰੀਆਂ ਕਰਦੀ ਐ।
ਨਾ ਮਾਂ, ਆ ਫੜ ਬੇਸਣ, ਮੈਂ ਤੇ ਤੁਹਾਡੇ ਪਕੌੜੀ ਨਹੀਂ ਖਾਂਦੀ, ਜੇ ਤੂੰ ਵੀ ਐਂ ਚਾਹੁੰਦੀ ਐ।
ਲੈ ਭਾਈ ਪਕੌੜੇ ਤਾਂ ਕਿਉਂ ਨਹੀਂ ਖਾਂਦੀ, ਪਕੌੜੇ ਤਾਂ ਹੁਣ ਬਣਵਾਵਾਂਗੇ ਕਦੇ, ਹੁਣ ਤੇ ਉਹ ਲਿਆਈ ਹੈਗੀ ਕਦੇ ਤੂੰ।
ਨਾ ਮਾਂ ਤਾਂ ਤੂੰ ਮੇਰੀ ਐ, ਮੇਰ ਤੂੰ ਉਹਦੀ ਕਰਾਉਣੀ ਆ ਕਿ ਉਹਦੀ ਮਾਂ ਆਖੂ ਐ ਆਖੂ।
ਕੁੜੇ ਕੀ ਕਰਾਂ ਫਿਰ ਹੁਣ, ਉਹ ਵੀ ਨੂੰਹ ਐ ਹਰਪ੍ਰੀਤ, ਤੂੰ ਵੀ ਸਿਆਣੀ ਬਣਿਆ ਕਰ ਪੁੱਤ, ਇੰਨਾ ਨਾ ਥੋੜਾ ਜਿਹਾ ਜ਼ਿਆਦੇ ਨਾ ਰੋਹ ਮਾਰਿਆ ਕਰ।
ਦੇਖ, ਜ਼ਿਆਦੇ ਤਕਲੀਫ ਹੈ ਨਾ ਤੈਨੂੰ, ਮੈਂ ਆਪਦਾ ਚੱਕ ਕੇ ਪਰਸ ਹੁਣ ਉੱਡ ਜਾਨੀ ਆ, ਮੈਂ ਤਾਂ ਸਹੁਰਿਆਂ ਤੇ ਆ ਜਾ ਕਰੂੰ ਡਿਊਟੀ ਤੇ। ਚੰਗਾ ਫਿਰ ਮੈਂ ਜਾਨੀ ਆ, ਜੇ ਐਂ ਕਰਨਾ ਤਾਂ ਮੇਰੇ ਨਾਲ। ਮੈਂ ਤਾਂ ਬਾਗੀ ਜਾਨੀ ਆ।
ਕਾਹਨੂੰ ਜਾਨੀ ਆ? ਲੈ ਦੇਖ ਲੈ, ਜੇ ਹੁਣ ਇਹਨੂੰ ਮਾੜਾ ਮੋਟਾ ਸਮਝਾਉਣੀ ਐ ਵੀ ਤੂੰ ਇੰਨਾ ਨਾ ਭਾਈ ਮੈਂ ਥੋੜਾ ਜਿਹਾ ਤੇ ਰੋਹ ਮਾਰਿਆ ਕਰ, ਹੁਣ ਇਹ ਆਕੜਦੀ ਐ ਕਿ ਮੈਂ ਤਾਂ ਉਹਦੇ ਸਹੁਰੀ ਵਗ ਜਾਨੀ ਆ। ਵੀ ਮੈਂ ਤੈਨੂੰ ਤੰਦਰ ਗਿਆ ਸਹੁਰੀ ਜਾਣ ਨੂੰ ਤਾਂ ਨਹੀਂ ਆਖਿਆ, ਮੈਂ ਤੈਨੂੰ ਐ ਕਹਿਣੀ ਆ ਵੀ ਬਾਹਲਾ ਨਾ ਲੜਿਆ ਕਰ ਉਹਦੇ ਨਾਲ, ਬਗਾਨੀ ਧੀ ਨਾਲ। ਐ ਨਹੀਂ ਪਤਾ ਉਹਦੇ ਪੇਕਿਆਂ ਨੂੰ ਫੋਨ ਲਾ ਕੇ ਖੜ ਜੇ, ਆਪਣੇ ਨਾਲ ਲੜ ਪੈਣਗੇ।
ਨੂੰਹ ਤਾਂ ਕਹਿੰਦੀ ਮੈਥੋਂ ਪਕੌੜੇ ਨਹੀਂ ਬਣਦੇ ਤੇ ਸੱਸ ਕਹਿੰਦੀ ਮੈਂ ਬੇਸਣ ਲਿਆਈ ਆ। ਐਂ ਕਰ,
ਆ ਕਿਵੇਂ ਭਾਈ ਪੁੱਤ, ਕਿਵੇਂ ਤੂੰ ਕਿੱਟ ਪਾ ਕੇ ਹੁਣ ਮੋਢੇ 'ਤੇ ਜਾਨੀ ਐ?
ਜਾਨੀ ਆ ਮੈਂ ਤਾਂ ਤੇ ਸਹੁਰੀ ਜਾਨੀ ਆ, ਮੈਨੂੰ ਤਾਂ ਆਪੇ ਲੈ ਜੂਗਾ ਉੱਥੇ ਅੱਡੇ ਤੇ ਚੜਾ ਕੇ ਮੋਟਰਸਾਈਕਲ ਤੇ।
ਐਵੇਂ ਜਾਨੀ ਹੈਗੀ?
ਆਹੋ
ਚੱਲ ਆਪਾਂ ਪਕੌੜੇ ਬਣਾਉਂਦੀ ਐ ਰਾਜਵੀਰ, ਜੇ ਮੈਂ ਥੋੜਾ ਕਿ ਪੁੱਤ ਬੋਲਿਆ ਗਿਆ ਫਿਰ ਕਿੰਨੀ ਕੁ ਗੱਲ ਐ, ਤੂੰ ਤਾਂ ਉਹਨੂੰ ਗੁੱਸਾ ਕਰ ਲੈਨੀ ਆ ਮਾੜੀ ਜੀ ਗੱਲ ਦਾ।
ਨਾ ਮੈਂ ਤਾਂ ਤੇਰੀ ਮੇਰ ਕਰਾਉਣੀ ਆ ਮਾਂ, ਵੀ ਮੇਰੀ ਮਾਂ ਨੂੰ ਤੂੰ ਬੋਲੀ ਕਿਵੇਂ ਤੇ ਤੂੰ ਮੇਰੇ ਤੇ ਗੁੱਸਾ ਕੱਢਦੀ ਐ।
ਗੁੱਸਾ ਨਹੀਂ ਪੁੱਤ ਕਰਦੀ, ਜੇ ਮੈਂ ਕੱਲੀ ਤੇਰੀ ਕਰਾਈ ਗਈ ਨਾ ਮੈਂ ਤਾਂ ਉਹ ਆਇਆ ਖੂਬ ਬਗਾਨੀ ਧੀ ਵੀ ਇਹ ਤਾਂ ਜਮਾ ਆਪਦੀ ਧੀ ਦੀ ਬਣੀ ਖੜੀ ਹੈਗੀ।
ਮੇਰੇ ਲੜੀ ਦੇਖ, ਐ ਕਰ, ਇੱਕ ਪਾਸਾ ਕਰ ਲਾ ਮਾਂ, ਜਾਂ ਤਾਂ ਧੀ ਦੀ ਬਣ ਜਾ ਜਾਂ ਨੂੰਹ ਦੀ ਬਣ ਜਾ, ਤੂੰ ਦੱਸ ਦੇ ਹੁਣ ਕਿਹਦੀ ਕਰਾਉਣੀ ਐ।
ਚੱਲ ਤੂੰ ਕੋਈ ਨਾ ਐਵੇਂ ਨਾ ਗੁੱਸਾ ਕਰ ਆ ਧਾਰ ਪੁੱਤ, ਐਵੇਂ ਨਹੀਂ ਗੁੱਸਾ ਕਰਦੇ ਹੁੰਦੇ। ਫੇਰ ਕੀ ਗੱਲ ਹੈ ਜੇ ਮੈਂ ਤੈਨੂੰ ਕਹਿ ਤਾ ਇੱਕ ਵਾਰ, ਤੈਨੂੰ ਤੇਰੀ ਸੱਸ ਨਹੀਂ ਕਹਿੰਦੀ ਉੱਥੇ?
ਸੱਸ ਦੀਆਂ ਤਾਂ ਉਹੀ ਗੱਲ, ਮੈਂ ਲੜ ਵੀ ਪਊ ਸੱਸ ਨਾਲ ਤਾਂ, ਮਾਂ ਨਾਲ ਤਾਂ ਨਹੀਂ ਲੜਿਆ ਜਾਂਦਾ। ਮਾਂ ਨੂੰ ਤਾਂ ਫਿਰ ਐਂ ਕਹਿਣਾ ਪੈਂਦਾ ਵੀ ਮੈਂ ਉਹਦੇ ਸਹੁਰੀ ਜਾਂਦੀ ਆ।
ਲੈ ਭਾਈ ਉਹ ਥੋੜਾ ਜਿਹਾ ਗੁੱਸਾ ਕਰ ਲਿਆ ਮਾੜੀ ਜਿਹੀ ਗੱਲ ਤੋਂ, ਮੈਂ ਤਾਂ ਭੱਜ ਕੇ ਦੇਖ ਤੂੰ ਮੈਨੂੰ ਆਖਿਆ ਕਿ ਬੇਸਣ ਲਿਆ।
ਜਾਂ ਤਾਂ ਐ ਕਰ, 5 ਮਿੰਟਾਂ ਦੇ ਅੰਦਰ ਅੰਦਰ ਪਕੌੜੇ ਬਣਵਾ ਕੇ ਮੇਰੇ ਕੋਲੇ ਹਾਜ਼ਰ ਕਰਾ ਦੇ, ਆ ਫੜਾ ਮੇਰਾ ਪਰਸ, ਤੇ ਨਹੀਂ ਮੈਂ ਜਾਊਂਗੀ ਫਿਰ, ਮੈਂ ਖੜਦੀ ਨਹੀਂ।
ਚੱਲ ਕੋਈ ਨਾ ਅਸੀਂ ਬਣਾਉਣਾ, ਤੂੰ ਉੱਥੇ ਬੈਠ, ਐਵੇਂ ਨਹੀਂ ਗੁੱਸਾ ਕਰਦੇ ਹੁੰਦੇ।
ਲਿਆ ਲਿਆ, ਇਹਨਾਂ ਦੇ ਵਲ ਕੱਢਣੇ ਪੈਂਦੇ ਆ ਦੋਨਾਂ ਦੇ ਸੱਸ ਨੂੰਹਾਂ ਦੇ। ਮੇਰੀ ਮਾਂ ਵੀ ਉਹੀ ਗੱਲ, ਉਹਦੀ ਮਿਹਾਤ ਕਰਾਉਣ ਲੱਗ ਜਾਂਦੀ ਹੈਗੀ। ਕਰਾਉਣ ਦਿੰਨੀ ਆ ਤੈਨੂੰ ਮਿਹਾਤ ਉਹਦੀ ਮੈਂ, ਕਰਾ ਕੇ ਦੇਖ ਮੇਰੇ ਹੁੰਦੇ, ਮੇਰੇ ਕੰਨੀ ਰਹੇਗੀ, ਆਪਦੇ ਕੰਨੀ ਕਰਕੇ ਰੱਖੂ ਮੈਂ। ਮਾਂ ਮੇਰੀ, ਮਿਹਾਤ ਉਹਦੀ।
ਰਾਜਵੀਰ ਬਣਾ ਲਈ ਭਾਈ ਰੋਟੀ?
ਹਾਂ ਬੇਬੇ, ਬਣਾਤੀ, ਹੁਣੀ ਵਿਹਲੀ ਹੋਈ ਸੀ, ਬਸ 2 ਮਿੰਟ ਦਮ ਜਾ ਲੈਂਦੀ ਸੀ।
ਦਮ ਤਾਂ ਭਾਈ ਕਾਹਦੇ ਨੇ, ਕੋਈ ਨਾ ਦਮ ਤਾਂ ਹੱਥ ਨਹੀਂ ਲਵਾਂ ਕਦੋਂ ਪਏ ਤੇ ਨਾ ਤਾਂ ਤੂੰ ਫੜਾ ਕੈਂਚੀ ਤੇ ਭਾਈ ਲਿਆ ਮੇਥੇ ਪਾਲਕ ਤੇ ਪਕੌੜੇ ਬਣਾ ਕੇ ਦੇ ਭਾਈ ਕੁੜੀ ਨੂੰ। ਮੈਂ ਤਾਂ ਉਹਨੂੰ ਮਾੜਾ ਜਿਹਾ ਕਹਿ ਤਾ, ਮੈਂ ਕਿਹਾ ਤੂੰ ਤਾਂ ਸਾਨੂੰ ਨਾ ਹਟਦੀ ਨਹੀਂ, ਮੈਂ ਕਿਹਾ ਕੌਣ ਤੇ ਚੱਕ ਕੇ ਕਿੱਟ ਤੇ ਗੁੱਸੇ ਹੋ ਕੇ ਭੱਜੇ ਮਸਾਂ ਮੋੜੀ ਆ। ਜਾ ਪੁੱਤ ਉਹਨੂੰ ਪਕੌੜੇ ਬਣਾ ਕੇ ਦੇ ਕੇ।
ਚੱਲ ਕੋਈ ਨਹੀਂ, ਵਗ ਜਾ ਬੇਬੇ ਕੁੜੀ ਕੋਲੇ, ਮੈਂ ਤੋੜ ਕੇ ਲਿਆਉਣੀ ਆ ਪਾਲਕ।
ਲੈ ਦੇਖ ਲੈ ਹੁਣ ਮਿੱਠੇ ਪੋਚੇ ਮਾਰਦੀ, ਉਂਗਲਾਂ ਤਾਂ ਤੂੰ ਹੀ ਲਾਉਣੀ ਹੈਗੀ। ਬਣਾ ਦੇ ਪਕੌੜੇ, ਕਰਦੀ ਆ ਸਿਆਪਾ ਉਹਦਾ, ਲਿਆਉਣੀ ਆ ਤੋੜ ਕੇ। ਤੇ ਮੇਰੇ ਤਾਂ ਨਾ ਪਹਿਲੀ ਨਹੀਂ ਕੰਮ ਨਿਬੜਦੇ ਸੀਗੇ, ਮਸਾਂ ਤਾਂ ਰਸੋਈ ਤੋਂ ਖਹਿੜਾ ਛਡਾਇਆ ਸੀਗਾ ਵੀ ਚੱਲ ਲਾ ਕੇ ਨਾ ਚਾਰ ਰੋਟੀਆਂ ਵੀ 2 ਮਿੰਟ ਬਹਿ ਕੇ ਚਾਹ ਪਾਣੀ ਪੀਨੀ ਆ। ਆ ਚੰਡੇਲ ਫੇਰ ਆ ਬੜੀ, ਇਹਨੂੰ ਕਿਧਰੀ ਸ਼ੌਂਕ ਚੜਿਆ ਪਕੌੜੇ ਖਾਣ ਦਾ। ਮੇਰਾ ਤਾਂ ਇੰਝ ਹੀ ਕਰਦਾ ਵਾਹਵਾ ਸਾਰੀਆਂ ਪਾ ਕੇ ਨਾ ਮਿਰਚਾਂ ਇਹੋ ਜਿਹੇ ਧਰਾਂ ਇਹਦੇ ਮੂਹਰੇ ਬਣਾ ਕੇ, ਜਿਹੜਾ ਤਾਂ ਜੀ ਨਾ ਕਰੇ ਖਾਣ ਨੂੰ। ਚੱਲ ਤੋੜ ਲੈਨੀ ਆ ਪਾਲਕ ਹੁਣ, ਜਦੋਂ ਜੀਭ ਹਿਲਾਤੀ ਹੁਣ ਤਾਂ ਬਣਾਉਣੀ ਪਊ। ਨੀ ਕਿੱਧਰ ਦੀ ਟੱਪਾਂ, ਗੁੱਸੇ 'ਚ ਐਂ ਜੀ ਕਰਦਾ ਪੱਟ ਹੀ ਦੇਵਾਂ ਸਾਰਾ ਕੁਛ। ਕਿੱਥੇ ਜੱਬ ਹੋਇਆ ਜਾਣ ਨੂੰ, ਰੋਜ਼ ਆ ਕੇ ਕਦੇ ਕੁਛ ਬਣਾ ਦੇ, ਕਦੇ ਕੁਛ ਬਣਾ ਦੇ। ਅੱਜ ਲੈ ਨਵੀਂ ਡਿਮਾਂਡ ਕਰਕੇ ਬਹਿ ਗਈ ਪਕੌੜਿਆਂ ਦੀ। ਆ ਬੁੜੀ ਜੀ ਨੇ ਤਾਂ ਉਦੋਂ ਕੁੜੀ ਜੀ ਸਿਰ ਤੇ ਚੜਾ ਰੱਖੀ ਆ, ਮੇਰੀ ਜਾਨ ਨੂੰ ਕਜਗਾ ਕਰ ਰੱਖਿਆ।
ਤੋੜ ਤੋੜ ਭਾਈ, ਦਵਾ ਦਵ ਤੋੜ ਲਾ ਰਾਜਵੀਰ ਪੁੱਤ, ਤੇ ਦਵਾ ਦਵਾ ਦੇਣੇ ਬਣਾ ਦਵਾ ਦੇਣੇ ਬਣਾ ਦਈਏ ਆਪਾਂ।
ਨਾ ਬੇਬੇ, ਹੁਣ ਪਾਲਕ ਹੀ ਤੋੜੀ ਜਾਨੀ ਆ, ਹੋਰ ਕੀ ਕਰੀ ਜਾਨੀ ਆ ਮੈਂ?
ਚਲ ਕੋਈ ਨਾ, ਮੈਂ ਤੈਨੂੰ ਆਈ ਆਦੀ, ਮੈਂ ਕਿਹਾ ਦਵਾ ਦਵ ਤੋੜ ਲਾ, ਆਪਾਂ ਦਵਾ ਦੇਣੇ ਬਣਾ ਦਿਆਂਗੇ।
ਬੇਬੇ ਆ ਇੰਨੇ ਕੁ ਕੰਮ ਤਾਂ ਨਾ ਤੂੰ ਵੀ ਕਰ ਸਕਦੀ ਆ, ਇਹ ਮੇਰੀ ਜਾਨ ਨੂੰ ਸੁੱਖਿਆ ਨਹੀਂ ਹੈਗਾ ਵੀ ਸਾਰਾ ਕੁਛ ਤਾਂ ਹੀ ਕਰਨਾ।
ਪੁੱਤ ਮੈਂ ਤਾਂ ਤਾਰ ਨਹੀਂ ਲੰਘਿਆ ਜਾਂਦਾ, ਮੈਂ ਨਾ ਤਾਂ ਮੈਂ ਕਰਦਾ ਨਹੀਂ, ਤੈਨੂੰ ਤੋੜ ਕੇ ਵਧੀਆ ਪਾਲਕ ਦੇ ਦਿਆਂ। ਚਲ ਕੋਈ ਤੂੰ ਮੈਨੂੰ ਤੋੜ ਕੇ ਲਿਆ ਦੇ ਤੇ ਮੈਂ ਤੈਨੂੰ ਵਧੀਆ ਨਾ ਤਾਂ ਆਲੂ ਕੱਟ ਕੇ ਦੇ ਦੂੰ, ਨਾਲੇ ਤੈਨੂੰ ਪਾਲਕ ਚੀਰ ਕੇ ਦੇ ਦੂੰ।
ਬੇਬੇ ਤੈਨੂੰ ਤੇ ਤੇਰੀ ਧੀ ਤੋਂ ਤਾਰ ਤਾਂ ਨਹੀਂ ਲੰਘਿਆ ਜਾਂਦਾ, ਹੱਦਾਂ ਤਾਂ ਲੰਘ ਜਾਂਦੀਆਂ ਤੁਸੀਂ ਸਾਰੀਆਂ, ਮੇਰੇ ਬੰਨੀ ਨੀ ਤਰਸ ਕਰਦੀਆਂ ਭੋਰਾ ਵੀ।
ਨਹੀਂ ਕੋਈ ਨਾ ਬਾਈ ਨੇ, ਤੂੰ ਐ ਨਾ ਬੋਲਿਆ ਕਰ ਉਹਨੂੰ। ਉਹ ਨੌਕਰੀ ਉਹ ਆਏ ਆਖੂਗੀ ਵੀ ਜੇ ਮੇਰੀ ਹੁਣ ਇੱਧਰ ਡਿਊਟੀ ਹੋ ਗਈ ਤਾਂ ਮੇਰੇ ਕੰਨੀ ਸੱਸ ਨੂੰਹਾਂ ਦੋਨੇ ਨੱਕ ਬੁੱਲ ਕੱਢਦੀਆਂ ਨੇ।
ਨਾ ਬੇਬੇ ਉਹਦੀ ਨੌਕਰੀ ਦਾ ਮੈਨੂੰ ਕੀ ਭਾ, ਐਂ ਦੱਸੀ ਮੈਨੂੰ, ਮੈਨੂੰ ਤਨਖਾਹ ਫੜਾਉਂਦੀ ਆ ਉਹ? ਆਰਡਰਾਂ ਐ ਮਾਰਦੀ ਆ ਕਿ ਜਿਵੇਂ ਮੈਂ ਨੌਕਰ ਨਹੀਂ ਲੱਗੀ ਹੁੰਨੀ ਆ।
ਤਨਖਾਹ ਤਾਂ ਤੈਨੂੰ ਨਹੀਂ ਫੜਾਉਂਦੀ ਤੇ ਤੂੰ ਕਹੇ ਛੂਟ ਕਹਿ ਦੇਣੀ ਆ ਭਾਈ, ਤੈਨੂੰ ਉਹਦੀ ਲਿਆ ਦਿੰਦੀ ਆ ਰਾਜਵੀਰ, ਐ ਨਾ ਕਰਿਆ ਕਰ ਤੂੰ।
ਪਤਾ ਨਹੀਂ ਬੇਬੇ, ਉਹ ਪਿਆ ਉਹਦਾ ਸੂਟ ਫੜਾ ਦੇ ਚੱਕ ਕੇ, ਪਤਾ ਨਹੀਂ ਇੱਕ ਵਾਰੀ ਸੂਟ ਲਿਆਤਾ ਕਿ ਨਹੀਂ ਲਿਆਤਾ।
ਕੀ ਸੋਹਣਾ ਤੈਨੂੰ ਛੌਲ ਲਿਆ ਕੇ ਦਿੱਤਾ, ਕੀ ਸੋਹਣੇ ਦੇਖ ਤੈਨੂੰ ਰਕਾਬੀ ਲਿਆ ਕੇ ਦੇਤੀ।
ਮੈਂ ਨਹੀਂ ਲੈਂਦੀ ਸ਼ਾਲ ਉਹਦਾ, ਮੈਨੂੰ ਤਾਂ ਲੋੜ ਨਹੀਂ ਸ਼ਾਲ ਦੀ। ਮੈਂ ਤਾਂ ਜਾਬਾ ਜਾਨ ਨੂੰ ਕਰਤਾ ਮੇਰੇ ਤਾਂ।
ਐ ਨਾ ਕਰਿਆ ਕਰ ਪੁੱਤ। ਹੁਣ ਤਾਂ ਮੈਂ ਬਥੇਰਾ ਆਵਾ ਤਾਵਾ ਬੋਲ ਜਾਂਦੀ ਆ, ਕਿਤੇ ਕਿਤੇ ਮੇਰਾ ਕੋਈ ਬਲੱਡ ਵਾ ਜਾਂਦਾ, ਬਥੇਰਾ ਕੁਛ ਬੋਲੀਆਂ ਮੈਂ ਉਹਨੂੰ, ਤਾਂ ਹੀ ਤਾਂ ਫਿਰ ਉਹ ਜਾਂਦੀ ਸੀ ਚੱਕ ਕੇ ਕਿੱਟ।
ਬੇਬੇ ਜਾਂਦੀ ਆ ਵਗ ਜਾਣ ਦੇ, ਇੱਥੇ ਕਿੰਨਾ ਕੁ ਚਿਰ ਬਿਠਾ ਕੇ ਰੱਖੇਂਗੀ ਉਹਨੂੰ?
ਕੁੜੇ ਕਿਵੇਂ ਵਗ ਜਾਣ ਦਿਓ, ਕੀ ਆਖੂਗਾ ਤੇਰਾ ਬਾਈ? ਆਖੂਗਾ ਲੈ ਜੇ ਇੱਧਰ ਡਿਊਟੀ ਹੋ ਗਈ ਸੀ ਤੇ ਇਹਨਾਂ ਨੂੰ ਰੱਖਣੀ ਔਖੀ ਹੋ ਗਈ ਡਿਊਟੀ ਤੋਂ ਵੀ ਜੇ ਵੀ ਰਾਤ ਨੂੰ ਵਗ ਜਾਂਦੀ ਸੀ।
ਬਾਈ ਜੇ ਆਖਣ ਵਾਲਾ ਹੋਵੇ ਨਾ, ਬੋਲਣ ਵਾਲਾ ਹੋਵੇ ਤਾਂ ਡਿਊਟੀ ਤੋਂ ਸਿੱਧੀ ਆਪਦੇ ਪਿੰਡ ਜਾਇਆ ਕਰੇ, ਇੱਥੇ ਨਾ ਆਇਆ ਕਰੇ ਰੋਜ਼।
ਕੁੜੇ ਸਿੱਧੀ ਪੁੱਤ ਜਾਣਾ ਔਖਾ, ਤੜਕੇ ਆਉਣਾ ਔਖਾ, ਐਡੀ ਬਾਤ ਤੈਨੂੰ ਪਤਾ ਹੈਗਾ ਕਿੱਡੀ ਬਾਤ ਹੈਗੀ।
ਚੰਗਾ ਬੇਬੇ, ਮੈਨੂੰ ਤਾਂ ਤੂੰ ਹੀ ਕਹਿੰਦੀ ਰਹਿੰਦੀ ਆ, ਆਪਦੀ ਧੀ ਨੂੰ ਤਾਂ ਕੁਛ ਕਹਿੰਦੀ ਨਹੀਂ ਹੈਗੀ।
ਕਹਿੰਦੀ ਕਿਉਂ ਨਹੀਂ, ਤੈਨੂੰ ਵੀ ਕਹਿ ਦਿੰਦੀ ਆ, ਧੀ ਨੂੰ ਵੀ ਬਥੇਰਾ ਕਹਿੰਦੀ ਆ, ਦੱਸੋ ਚੋਰੀਆਂ ਬਥੇਰਾ ਲੜਦੀਆਂ ਧੀ ਨਾਲ ਵੀ, ਤੈਨੂੰ ਲੱਗਦਾ ਵੀ ਪਤਾ ਨਹੀਂ ਮੇਰੀ ਬੇਬੇ ਕਹਿੰਦੀ ਨਹੀਂ।
ਨੋਹਾਂ ਨੂੰ ਤਾਂ ਹਰੇਕ ਹੀ ਕਹਿ ਦਿੰਦਾ। ਨਾਲੇ ਤੂੰ ਮਾੜਾ ਮੋਟਾ ਮੇਰੇ ਨਾਲ ਕਰਾ ਦੇ ਕੁਛ। ਤੈਨੂੰ ਵੀ ਪਤਾ ਬੇਬੇ, 3 ਵਜੇ ਤਾਂ ਇਹ ਡਿਊਟੀ ਤੋਂ ਆਉਂਦੀ ਆ, ਆਉਣ ਸਾਰੀ ਰੋਟੀਆਂ ਮੰਗਣ ਲੱਗ ਜਾਂਦੀ ਆ। ਉਹ ਰੋਟੀ ਲਾ ਕੇ ਰੱਖੀ ਸੀਗੀ ਤੇ 4 ਵਜੇ ਪਿਆ, ਸ਼ਾਮ ਦੀ ਰੋਟੀ ਦਾ ਟਾਈਮ ਹੋਇਆ ਪਿਆ। ਹੁਣ ਦੱਸ ਮੈਂ ਪਕੌੜੇ ਬਣਾਉਂਗੀ ਕਿ ਰੋਟੀਆਂ ਬਣਾਉਂਗੀ ਕਿ ਕੀ ਕੁਛ ਕਰੂੰਗੀ?
ਚੱਲ ਕੋਈ ਨਾ, ਤੂੰ ਕਿਹੜਾ ਨੂੰ ਪਕੌੜੇ ਬਣਾ ਕੇ ਦੇ ਦਿਆਂਗੇ ਆਪਾਂ, ਕੋਈ ਨਾ ਮੈਂ ਤੇਰੇ ਨਾਲ ਲੱਗ ਜੂੰਗਾ, ਆਪਾਂ ਮਿੰਟ ਚ ਕਰ ਲਾਂਗੇ ਸਾਰਾ ਦਾਲ ਪਾਣੀ ਤੇ ਮਿੰਟ ਚ ਕਰ ਦੂੰ।
ਪਕੌੜੇ ਬਣਾ ਕੇ ਨਾ ਬੇਬੇ ਮੈਂ ਤਾਂ ਹੰਬ ਗਈ, ਮੇਰੀਆਂ ਤਾਂ ਲੱਤਾਂ ਦੁਖੀ ਜਾਂਦੀਆਂ, ਫਿਰ ਮੈਂ ਤਾਂ ਪਾਉਂਗੀ ਭਾਈ।
ਆ ਮੈਨੂੰ ਫੜਾ ਕੇ ਦਾ, ਮੈਂ ਮਿੰਟ ਚ ਤੈਨੂੰ ਚੀਰ ਕੇ ਦੇ, ਮੈਂ ਪਾਲਕ ਨਾਲ ਮੈਂ ਆਲੂ ਕੱਟਾਂ ਜਾ ਕੇ।
ਫਿਰ ਮੈਂ ਧਨੀਆ ਤੋੜ ਕੇ ਲਿਆਉਣੀ ਆ, ਫੜ ਲੈ ਜਾ ਪਾਲਕ, ਖਵਾ ਦੇ ਤੇਰੀ ਕੁੜੀ ਨੂੰ।
ਲਿਆ ਨਾ ਧਨੀਆ ਤੋੜ ਲਿਆ ਫੇਰ।
ਦਵਾ ਦੇਣੇ ਆ ਜਾ ਕੇ ਨਾ ਲਿਆ ਚੰਗਾ।
ਆ ਗਈ, ਆ ਗਈ ਬੇਬੇ, ਧੋ ਕੇ ਧੋ ਲਈ ਇਹਨੂੰ, ਕਿਤੇ ਐਂ ਕੱਟ ਲੈ।
ਚੰਗਾ ਚੰਗਾ।
ਬੂ ਮੈਂ ਮਰ ਜਾ, ਮੇਰਾ ਤਾਂ ਬੋਲਦੀ ਦਾ ਵੀ ਦਮ ਚੜਦਾ। ਇਹਨਾਂ ਦੋਨੇ ਮਾਵਾਂ ਧੀਆਂ ਨੇ ਤਾਂ ਤਪਾ ਰੱਖਿਆ ਮੈਨੂੰ। ਆ ਬੁੜੀ ਜੀ ਊਂ ਤਾਂ ਕਾਹਨੂੰ ਕੁਛ ਕਹਿੰਦੀ ਆ, ਊਂ ਤਾਂ ਨਹੀਂ ਬੋਲਦੀ ਹੈਗੀ, ਜਿਹੇ ਜੀ ਮੈਂ ਰੋਟੀ ਪਾਣੀ ਬਣਾਉਣੀ ਆ ਚੱਕ ਕੇ ਖਾ ਲੈਂਦੀ ਆ। ਆ ਜਿੱਦੇ ਦੀ ਕੁੜੀ ਆਈ ਆ ਨਾ, ਇਹਨੇ ਤਾਂ ਨਾ ਸਾਰਾ ਘਰ ਸਿਰ ਤੇ ਚੱਕ ਰੱਖਿਆ। ਮੈਨੂੰ ਵੀ ਕਚਾਈ ਦੀ ਮਾਰੀ ਨੂੰ ਸਾਰਾ ਕੁਛ ਕਰਨਾ ਪੈਂਦਾ। ਐਂ ਜੀ ਕਰਦਾ ਵੀ ਫੜ ਕੇ ਬਾਂਹ ਨਾ ਇਹਨੂੰ ਬਾਹਰ ਕੱਢਦਾ ਮੈਂ। ਤਪਾ ਮਾਰਿਆ ਇਹਨੇ, ਸਿਆਲ ਦਾ ਮਹੀਨਾ ਕਿੱਧਰੋਂ ਆਈ ਹੈਗੀ।
ਆ ਜਾ ਆ ਜਾ, ਟੱਪਿਆ ਮਾਂ, ਡੂਢ ਘੰਟਾ ਹੋ ਗਿਆ। ਚਾਰ ਪੱਤੇ ਪਾਲਕ ਦੇ ਤੋੜੀ ਆਉਂਦੀਆਂ ਹੈਗੀਆਂ। ਇੰਨੀ ਸ਼ੇਰ ਚ ਤਾਂ ਨਾ ਮੈਂ ਘਰੇ ਜਾ ਕੇ ਵੀ ਰੋਟੀ ਖਾ ਲੈਂਦੀ, ਡਿਊਟੀ ਜਾ ਕੇ। ਤੁਹਾਡੇ ਨਾਲ ਤਾਂ ਮੇਰੀ ਸੱਸ ਵੀ ਚੰਗੀ ਸੀ, ਜਿਹੜੀ ਮੇਰੀ ਜਾਂਦੀ ਨੂੰ ਰੋਟੀ ਟੁੱਕ ਬਣਾ ਕੇ ਪਰੌਂਠੇ ਬਣਾ ਕੇ ਦੇ ਜਾਂਦੀ ਸੀ ਮੈਨੂੰ, ਕਦੇ ਗੋਭੀ ਵਾਲੇ, ਕਦੇ ਪਾਲਕ ਵਾਲੇ, ਕਦੇ ਮੇਥਿਆਂ ਵਾਲੇ। ਅਸ ਉੱਥੋਂ ਦੋ ਪਕੌੜੇ ਮੰਗ ਲਏ, ਦੋਨੇ ਸੱਸ ਨੂੰਹਾਂ ਠੇਠਣ ਕਰ ਦੀਆਂ ਤੁਰੀਆਂ ਫਿਰਦੀਆਂ।
ਆ ਤੇਰੇ ਜੋਕਰੇ ਭਾਈ ਮੈਂ ਤਾਂ ਲਿਆਂਦੀ ਪਾਲਕ, ਅਸੀਂ ਤਾਂ ਦੋਨੀ ਨਹੀਂ ਖਾਂਦੀਆਂ, ਉਹਦਾ ਤੇਜ਼ਾਬ ਬਣ ਜਾਂਦਾ, ਮੇਰਾ ਬਣ ਜਾਂਦਾ। ਆ ਤੈਨੂੰ ਭਾਈ ਇੰਨੇ ਕੁ ਦੇਖ ਬਣਾ ਕੇ ਦੇ ਦਿਆਂਗੇ। ਤੇਰੀ ਸੱਸ ਤਾਂ ਭਾਈ ਤੂੰ ਤੈਨੂੰ ਪਸ਼ੂ ਨਹੀਂ ਰੱਖਦੇ, ਤੂੰ ਨੌਕਰੀ ਤੇ ਲੱਗੀ ਐ ਤੇ ਦੇਖੋ ਉਹ ਮੁੰਡਾ ਲੱਗਿਆ ਨੌਕਰੀ ਤੇ ਗਰਲਾਲ ਤੇ ਦੁੱਧ ਤੁਸੀਂ ਚੱਲ ਭਾਈ ਆਦਾ ਮੁੱਲ ਦਾ ਲੈ ਲੈਂਦੇ ਵਧੀਆ, ਤੇ ਤੁਹਾਨੂੰ ਭਾਈ ਕੰਮ ਹੀ ਨਹੀਂ ਇੰਨਾ ਤੇਰੀ ਬੇਬੇ ਨੂੰ ਸੱਸ ਨੂੰ ਤਾਂ ਹੁਣ ਬਸ ਆ ਪੋਚੇ ਵਾਲੀ ਤੁਹਾਡੇ ਲੱਗੀ ਹੋਈ ਆ ਉੱਥੇ ਸਾਰੇ ਕੰਮ ਕਾਸੇ ਤੇ।
ਤੂੰ ਮਾਂ ਬਾਲੀਆਂ ਹੁਣ ਗੱਲਾਂ ਜੀਆਂ ਨਾ ਮਾਰ, ਇਹਨੂੰ ਚੀਰ ਕੇ ਨਾ ਬਣਾ ਦਿਓ ਮੇਰੇ ਖਾਤਰ ਇੱਕ ਕੌਲਾ ਪਕੌੜਿਆਂ ਦਾ ਬਣਾ ਕੇ ਛੇਤੀ ਦੇ ਨੇ ਲਿਆ ਦਿਓ ਮੈਨੂੰ। ਮੈਨੂੰ ਤਾਂ ਭੁੱਖ ਬਾਹਲੀ ਲੱਗੀ ਪਈ ਐ।
ਨਸ਼ੇ ਦੀ ਦੇਣਾ ਕਿ ਮੇਰੀ ਸੱਸ ਤਾਂ ਕਿਉਂ ਨਹੀਂ ਬਣਾ ਦਿੰਦੀ।
ਮੇਰੇ ਤਾਂ ਢਿੱਡ 'ਚ ਚੂਹੇ ਨੱਚੀ ਜਾਂਦੇ ਐ, ਇਹਨਾਂ ਨੂੰ ਕਿਸੇ ਉਸ ਦੀ ਨਹੀਂ। ਉਹ ਦੇਖ ਲਾ ਜੇ ਉੱਥੇ ਧਨੀਏ ਤੋੜਦੀ ਫਿਰਦੀ ਐ ਮਹਾਰਾਣੀ, ਹੁਣ ਉਹ ਜਾ ਵੜੀ ਗਾਹਾਂ। ਆ ਜਾ ਵੀਰ, ਹੁਣ ਲਾ ਦੇ ਚਾਰ ਪਕੌੜੇ ਜੇ ਬਣਾਉਣੀ ਐ ਕਿ ਆਪ ਬਣਾ ਕੇ ਖਾ ਲਾਂ। ਉਹ ਚਾਰ ਪਕੌੜੇ ਮੰਗ ਲਏ ਨੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਡੱਬਾ ਮਿਰਚਾਂ ਦਾ ਉਲਟਾਤਾ ਹੁੰਦਾ। ਇਹ ਚ ਕੀ ਐ, ਖੰਡ ਹੀ ਐ। ਹਾਏ ਹਾਏ, ਚਾਰ ਦਾਣੇ ਖੰਡ ਦੇ ਖਾਵਾਂ, ਮਚਾਤਾ ਮੂੰਹ। ਉਹਨੂੰ ਤਾਂ ਮੈਂ ਦਿੰਨੀ ਆ ਪਤਾ ਕਿੱਥੇ ਹੈਗੀ। ਹੋ ਫਿਰਦੀ ਆ ਬਾਥਰੂਮਾਂ ਕੋਲੇ।
ਨਾ ਬਾਈ ਖਾ ਲੈ ਪਕੌੜੇ, ਵਧੀਆ ਬਣੇ ਸੀਗੇ।
ਨਾ ਮੈਨੂੰ ਐਂ ਦੱਸ, ਪਕੌੜਿਆਂ 'ਚ ਪਾਇਆ ਕੀ ਸੀ ਤੇ?
ਕੀ ਪਾਉਂਦੇ ਹੁੰਦੇ ਆ? ਪਾਲਕ ਪਾਈ ਸੀ ਤੇ ਆਲੂ ਪਾਏ ਸੀ, ਹੋਰ ਕੀ ਪਾਇਆ ਸੀ?
ਮੈਨੂੰ ਪਤਾ ਹੈ, ਜਾਣ ਕੇ ਬੈਰ ਕੱਢਦੀ ਹੈ ਮੇਰੇ ਨਾਲ। ਚਮਚਾ ਭਰ ਕੇ ਮਿਰਚਾਂ ਦਾ ਠੋਕਿਆ ਕਿ ਨਹੀਂ, ਦੱਸ।
ਨਾ ਮੇਰੀ ਗੱਲ ਸੁਣ, ਜੇ ਪਕੌੜਿਆਂ 'ਚ ਇੰਨੀਆਂ ਹੀ ਮਿਰਚਾਂ ਸੀ, ਤੂੰ ਤਾਂ ਇੱਕ ਵੀ ਨਹੀਂ ਛੱਡਿਆ ਦੇਖਣ ਨੂੰ, ਸਾਰੇ ਦੇ ਸਾਰੇ ਖਾ ਗਈ।
ਭੁੱਖ ਲੱਗੀ ਪਈ ਸੀ, ਭੁੱਖ ਲੱਗੀ ਚ ਹੁਣ ਬੰਦਾ ਖਾ ਹੀ ਲੈਂਦਾ। ਬਾਅਦ ਚ ਪਤਾ ਲੱਗਿਆ, ਹੁਣ ਮੂੰਹ ਮੱਚੀ ਜਾਂਦਾ ਮੇਰਾ ਤਾਂ।
ਨਾ ਉਦੋਂ ਤੈਨੂੰ ਮਿਰਚਾਂ ਨਹੀਂ ਲੱਗੀਆਂ, ਹੁਣ ਖਾ ਖੂ ਕੇ ਤੈਨੂੰ ਮਿਰਚਾਂ ਲੱਗਣ ਲੱਗ ਗਈਆਂ। ਇੰਨੇ ਢੰਗ ਨਾ ਕਰ, ਇੰਨਾ ਸ਼ੁਕਰ ਮੰਨ ਵੀ ਮੈਂ ਤੈਨੂੰ ਬਣਾ ਕੇ ਚੀਜ਼ ਮੂਹਰੇ ਧਰ ਦਿੰਨੀ ਐ।
ਮੈਨੂੰ ਪਤਾ ਤੂੰ ਬੈਰ ਤਾਂ ਕਰਦੀ ਐ, ਤੂੰ ਮੇਰੀ ਮਾਂ ਨਾਲ ਤਾਂ ਕਰਨੀ ਹੀ ਕਰਨੀ, ਹੁਣ ਤੂੰ ਮੇਰੇ ਨਾਲ ਵੀ ਕਰਨ ਲੱਗ ਗਈ। ਮੈਂ ਤੈਨੂੰ ਦੱਸਾਂ,
ਫਿਰ ਭਾਈ ਇੰਨੀ ਸੀਗਾ, ਤੂੰ ਆਪ ਬਣਾ ਲੈਂਦੀ, ਮੈਨੂੰ ਤਾਂ ਇਹੋ ਜਿਹੇ ਬਣਾਉਣੇ ਆਉਂਦੇ ਨੇ।
ਮੈਂ ਪਕੌੜੇ ਬਣਾਉਂਗੀ। ਅੱਛਾ, ਜੇ ਮੈਂ ਪਕੌੜੇ ਬਣਾਉਣੇ ਹੋਣ ਫਿਰ ਮੈਂ ਪੇਕਿਆਂ ਦੇ ਘਰੇ ਕੀ ਲੈਣਾ ਵਾ? ਫਿਰ ਮੈਂ ਸਹੁਰੀ ਜਾ ਕੇ ਨਾ ਬਣਾ ਲਾਂ?
ਫਿਰ ਮੁੱਲ ਲਿਆ ਕੇ ਖਾਇਆ ਕਰ, ਭਰਜਾਈਆਂ ਦੇ ਤਾਂ ਇਹੋ ਜਿਹੇ ਹੁੰਦੇ ਨੇ ਪਕੌੜੇ।
ਅੱਛਾ, ਹੁਣ ਤੂੰ ਭਰਜਾਈ ਬਣ ਕੇ ਹੁਣ ਤੂੰ ਮੇਰੇ ਨਾਲ ਬੈਰ ਕੱਢਦੀ ਐ।
ਨਾ ਬੈਰ ਤਾਂ ਮੈਂ ਕੋਈ ਨਹੀਂ ਕੱਢਦੀ, ਮਿਰਚ ਨਾ ਉਹੀ ਵੱਧ ਪੈ ਗਈ ਹੋਊ, ਹਰੀ ਮਿਰਚ ਚੀਰ ਕੇ ਪਾਤੀ ਮੈਂ, ਤੇ ਐਵੇਂ ਤੈਨੂੰ ਵਹਿਮ ਹੋਇਆ ਪਿਆ।
ਚੱਲ ਐਂ ਕਰ, ਵਧੀਆ ਜੀ ਸਬਜ਼ੀ ਬਣਾ ਲਾ, ਹੁਣ ਰੋਟੀ ਖਾਵਾਂਗੇ ਹੱਥ ਨੇ ਫਿਰ।
ਹੁਣ ਮੇਰੇ ਤਾਂ ਕਾਲਜਾ ਮੱਚੀ ਜਾਂਦਾ। ਐ ਕਰੀ, ਦੁੱਧ ਪਾ ਕੇ ਨਾ ਗਾਜਰਾਂ ਦੀ ਦਾਲ ਬਣਾ ਦੀ, ਵਿੱਚ ਕਰੀਮ ਜੀ ਪਾ ਦੀ ਵਾਹਵਾ ਸਾਰੀ।
ਨਾ ਪਾ ਦੂੰਗੀ, ਪਹਿਲਾਂ ਇਹਨਾਂ ਨੂੰ ਤਾਂ ਹਾਜ਼ਮ ਕਰ ਲੈ ਪਕੌੜਿਆਂ ਨੂੰ, ਜਾਂ ਇੱਧਰ ਨੂੰ ਗੇੜਾ ਦੇ ਆ, ਹਾਜ਼ਮ ਆ ਜਾਣਗੇ।
ਹਾਂ, ਹਾਜ਼ਮੇ ਤਾਂ ਮੈਂ ਕਰ ਲੂੰਗੀ। ਮੈਂ ਤਾਏ ਕੇ ਘਰੇ ਜਾ ਕੇ ਆਉਂਦੀ ਆ। ਦੇਖ ਲੈ, ਤਾਏ ਦੀਆਂ ਨੂੰਹਾਂ ਜਦੋਂ ਮੈਂ ਜਾਂਦੀ ਆ ਨਾ, ਉਦੋਂ ਦੀਦੀ ਦੀਦੀ ਕਰਦੀਆਂ। ਕੋਈ ਦੁੱਧ ਵਾਲਾ ਕੱਪ ਲੈ ਕੇ ਆਉਂਦੀ ਹੈ, ਕੋਈ ਖੈਰ ਸੁੱਖ ਪੁੱਛਦੀ ਹੈ, ਕੋਈ ਐਂ ਪੁੱਛਦੀ ਹੈ ਵੀ ਤੁਸੀਂ ਬੱਚਿਆਂ ਨੂੰ ਕਿਵੇਂ ਪੜ੍ਹਾਉਂਦੇ ਹੋ, ਕਿੰਨਾ ਚਿਰ ਡਿਊਟੀ ਕਰਦੇ ਹੋ, ਸਾਰਾ ਹਾਲ ਚਾਲ ਪੁੱਛਦੀਆਂ ਮੇਰਾ। ਇੱਕ ਤੂੰ ਐ ਮੱਥੇ ਵੱਟ ਪਾ ਲੈਣੀ ਆ ਦੇਖ ਕੇ।
ਬਈ ਹਾਲ ਚਾਲ ਤਾਂ ਫੇਰ ਹੀ ਪੁੱਛਾਂ ਜੇ ਮੈਨੂੰ ਰਸੋਈ ਤੋਂ ਵਿਹਲ ਮਿਲੇ। ਮੈਨੂੰ ਤਾਂ ਡਿਸਾਂ ਹੀ ਗਿਣਾਈ ਜਾਂਦੀ ਰਹਿੰਦੀ ਆ, ਕਦੇ ਕੁਛ ਬਣਾ ਦੇ, ਕਦੇ ਕੁਛ ਬਣਾ ਦੇ, ਹਾਲ ਚਾਲ ਪੁੱਛਣ ਦਾ ਤਾਂ ਟਾਈਮ ਹੀ ਨਹੀਂ ਦਿੰਦੀ ਤੂੰ।
ਚੱਲ ਫਿਰ ਜੇ ਡਿਸ਼ਾਂ ਦੀ ਨਾ ਲੈਣੀ ਹੈ ਨਾ, ਐਂ ਕਰ, ਰੋਟੀ ਨਾਲ ਹੱਥ ਨੇ ਉਹ ਬਣਾ ਲਈ, ਸੂਜੀ ਦਾ ਹਲਵਾ ਬਣਾ ਲਈ।
ਚੱਲ ਕੋਈ ਨਹੀਂ, ਬਣਾ ਲੂੰਗੀ ਬਾਈ, ਚੱਲ ਕੋਈ ਗੱਲ ਨਹੀਂ, ਜਾਂ ਤੂੰ ਜਾਇਆ ਤਾਂ ਆਏ ਕੇ।
ਹਾਂ, ਮਿੱਠੇ ਨਾਲ ਮਾੜਾ ਜਿਹਾ ਨਾ, ਆਹੋ, ਮਿੱਠਾ ਖਾ ਕੇ ਮਾੜਾ ਜਿਹਾ ਮੂੰਹ ਸੈੱਟ ਹੋ ਜਾਊਗਾ। ਮੈਂ ਤੈਨੂੰ ਦੱਸਾਂ, ਜੇ ਮੈਂ ਤੇਰੀ ਬੇਇੱਜ਼ਤੀ ਕਰਨੀ, ਮੈਂ ਤਾਏ ਕੇ ਘਰੇ ਜਾ ਕੇ ਦੱਸਣਾ, ਮੇਰੇ ਨਾਲ ਐ ਕਰੀ ਉਹਨੇ।
ਹਾਂ, ਸੈੱਟ ਹੋ ਜੂ ਵਧੀਆ। ਨਾ ਚੱਲ ਕੋਈ ਨਹੀਂ, ਬੇਇੱਜ਼ਤੀ ਕਾਹਦੀ ਖਾਤਰ ਕਰਨੀ ਆ, ਮੈਂ ਬਣਾਉਣੀ ਆ ਤੇਰੇ ਵਾਸਤੇ।
ਆਹੋ ਹਾਂ, ਪ੍ਰਸ਼ਾਦ ਬਣਾ ਕੇ ਰੱਖ ਲਈ ਮੇਰੇ ਵਾਸਤੇ, ਮੇਰੇ ਆਉਂਦੀ ਨੂੰ ਬਣਿਆ ਪਿਆ ਵੀ ਨੇ ਰੋਟੀ।
ਠੀਕ ਹੈ ਠੀਕ ਹੈ, ਚੰਗਾ ਜਾ।
ਮੈਂ ਆ ਬਸ ਠੀਕ ਹੈ।
ਨਾ ਨਾ, ਸਾਰਾ ਕੁਝ ਬਣਾਉਣੀ ਆ ਮੈਂ, ਮਸ਼ੀਨ ਤਾਂ ਹੈਗੀ ਆ, ਹੁਣ ਬਣਾ ਦੂੰ 5 ਮਿੰਟਾਂ 'ਚ।
ਜੇ ਬੇਬੇ ਆ ਗਈ ਨਾ, ਬੇਬੇ ਨੂੰ ਦੱਸ ਦੀ ਵੀ ਤਾਏ ਕੇ ਘਰੇ ਗਈ ਐ।
ਨਾ ਕੋਈ ਗੱਲ ਨਹੀਂ, ਦੱਸ ਦੂੰਗੀ, ਤੂੰ ਜਾਣ ਵਾਲੀ ਤਾਂ ਬਣ। ਹਾਏ ਹਾਏ, ਨੀ ਮੈਂ ਮਰ ਜਾ, ਨੀ ਪਕੌੜੇ ਹਜੇ ਹਾਜ਼ਮ ਨਹੀਂ ਕਰੇ, ਇੰਨੀਆਂ ਮਿਰਚਾਂ ਪਾਈਆਂ ਸੀ ਅੱਗ ਲੱਗੀ ਵਾਲੀ, ਉਹ ਵੀ ਖਾ ਗਈ ਦਵਾ ਦਵਾ, ਪਤਾ ਨਹੀਂ ਕਿਹੇ ਜੀ ਆ। ਹੁਣ ਐਂ ਕਰੂੰਗੀ, ਸਬਜ਼ੀ 'ਚ ਵੀ ਨਾ ਪੂਰੀਆਂ ਫੁੱਲ ਮਿਰਚਾਂ ਪਾਉਂਗੀ, ਜਿਹੜੀ ਇਹ ਇਦੂ ਬਾਅਦ ਮੈਥੋਂ ਰੋਟੀ ਪਾਣੀ ਨਾ ਮੰਗੇ।
ਤਨਖਾਹ ਮਿਲ ਜੇ ਹਰਪ੍ਰੀਤ ਨੂੰ ਤਾਂ ਮੈਂ ਉਹਨੂੰ ਆਖਾਂ ਹਰਪ੍ਰੀਤ ਨੂੰ ਵੀ ਭਾਈ ਮੈਨੂੰ 10,000 ਰੁਪਈਆ ਦੇ ਦੇ ਤੇ ਮੈਂ ਕਿਸੇ ਦੇ ਦੇਣੇ ਆ ਭਾਈ, ਕਬੀਲਦਾਰੀ ਚ ਲੈ ਕੇ ਵਰਤੇ ਸੀ, ਤਾਂ ਫੇਰ ਚੱਲ ਮੈਂ ਦੇ ਦੂੰਗੀ। ਹੋ ਚੱਲ ਵਧੀਆ, ਚੱਲ ਡੰਗ ਲੈ ਜੂਗਾ।
ਕਿੱਧਰੋਂ ਆਉਂਦੀ ਐ ਮਾਂ, ਤੂੰ ਕਿੱਧਰ ਭੱਗ ਗਈ ਸੀ?
ਮੈਂ ਤਾਂ ਭਾਈ ਇੱਧਰ ਹੀ ਗਈ ਸੀ ਤੇਰੇ ਤਾਏ ਕੇ ਘਰੇ।
ਕਿਵੇਂ?
ਮੈਂ ਤਾਂ ਭਾਈ ਥੋੜੇ ਜਿਹੇ ਪੈਸੇ ਪੁੱਛਣ ਗਈ ਸੀ ਤੇ ਉਧਰ ਮੇਰਾ ਕੰਮ ਨਹੀਂ ਬਣਿਆ, ਤੇ ਮੈਂ ਕਿਹਾ ਮੈਨੂੰ ਤੂੰ ਦੇ ਦੇ ਭਾਈ ਪੈਸੇ, ਤਾਂ ਮੈਂ ਦੇਖ ਦੇ ਦੂੰ ਕਿਹਦੇ ਦੇਣੇ ਹੈਗੇ।
ਦੇਖ ਮਾਂ, ਪੈਸਿਆਂ ਤੋਂ ਮੈਂ ਤੈਨੂੰ ਪਹਿਲਾਂ ਵੀ ਕਦੇ ਜਵਾਬ ਨਹੀਂ ਦਿੱਤਾ, ਮੈਂ ਤੈਨੂੰ ਦੇ ਦੇਣੀ ਆ। ਮੈਨੂੰ ਪਤੀ ਹੈ ਵੀ ਬਾਈ ਦੀ ਤਨਖਾਹ ਰੁਕੀ ਪਈ ਹੈ, ਉਸੇ ਕਰਕੇ ਮੈਂ ਤੁਹਾਡੇ ਕੋਲੇ ਰਹਿੰਦੀ ਆ। ਆ ਤੇਰੀ ਨੂੰਹ ਵਿਤਕਰੇ ਕਰਦੀ ਹੈ ਮੇਰੇ ਨਾਲ।
ਇਹ ਤਾਂ ਭਾਈ ਕਰਦੇ, ਫਿਰ ਹੁਣ ਕੀ ਕਰੀਏ, ਚੱਲ ਕੋਈ ਨਾ ਭਾਈ।
ਦੇਖ ਲੈ ਮਾਂ, ਚਾਰ ਪਕੌੜੇ ਤੂੰ ਕਹਿ ਦਾਂਗੀ ਬਣਾਉਣੇ ਕਿ ਬਣਾ ਕੇ ਦੇ ਦੂਗੀ ਤੈਨੂੰ। ਮੈਨੂੰ ਕਹਿੰਦੀ ਮੈਂ ਮਾੜਾ ਕੱਲ, ਤੂੰ ਕਹਿੰਦੀ ਕੰਮ ਜਾ ਕੇ ਆਉਣੀ ਆ, ਤੇ ਮਨ ਪੱਕੀਆਂ ਮਿਰਚਾਂ ਪਾਤੀਆਂ।
ਉਹ ਮਨ ਪੱਕੀਆਂ ਮਿਰਚਾਂ ਪਾ ਦੂੰਗਾ, ਆਏ ਕਰਦੀ ਐ, ਲੈ ਦੇਖ ਲਾ।
ਲੈ ਚਮਚਾ ਭਰ ਕੇ ਮਿਰਚਾਂ ਦਾ ਠੋਕਿਆ, ਮੇਰਾ ਮੂੰਹ ਮਚਾਤਾ। ਮੈਂ ਤਾਂ ਹੁਣ ਖੰਡ ਖੁੰਡ ਖਾ ਕੇ ਆਈ ਆਂਗੀ। ਹੁਣ ਮੈਂ ਤਾਏ ਕੇ ਘਰੇ ਜਾ ਕੇ ਆਉਣੀ ਆ, ਉਹ ਤਾਂ ਦੇਖ ਲਾ, ਐ ਨਹੀਂ ਪਤਾ ਕੋਈ ਮਠਿਆਈ ਪਈ ਹੋਵੇ, ਮੈਨੂੰ ਮਠਿਆਈ ਦੇ ਦੇਣ ਖਾਣ ਨੂੰ।
ਹਾਂ ਲੈ ਪਰ ਉਹ ਤਾਂ ਤੇਰਾ ਬਲਾਈ ਕਰਦਿਆ ਭਾਈ ਤੇਰੇ ਤਾਏ ਕੇ ਤਾਂ ਇਹ ਸੌਂਕਾ ਚੰਦਰੀ ਤੇਰੇ ਨਾਲ ਸੌਂਕਾ ਦਰੇਤੇ ਹੀ ਕਰੀ ਜਾਊਗੀ, ਬਹਿਤੇ ਹੀ ਕਰੀ ਜਾਊਗੀ।
ਹੈਂ, ਬਾਹਲਾ ਕਰਦੀਆਂ। ਮੈਂ ਤੈਨੂੰ ਦੱਸਿਆ, ਮੈਂ ਉਹਦੇ ਕੋਲੇ ਕਿਹਾ ਨਹੀਂ ਸੀ, ਮੈਂ ਕਿਹਾ ਐਂ ਕਹੂਗੀ ਵੀ ਮੈਨੂੰ ਸੁਣਾਈ ਕਰਦੀ ਐ। ਜਾ ਕੇ ਤੇਰੀ ਨੂੰਹ ਨੂੰ ਦੱਸ ਦੇ ਵੀ ਜਦੋਂ ਪੈਸਿਆਂ ਦੀ ਲੋੜ ਹੁੰਦੀ ਹੈ ਨਾ, ਉਦੋਂ ਮੇਰੀ ਧੀ ਦਿੰਦੀ ਐ।
ਚੱਲ ਕੋਈ ਨਾ, ਮੈਂ ਕਹਿਨੀ ਆ ਭਾਈ, ਚੱਲ ਕੋਈ ਨਾ, ਉਹਨੂੰ ਕੀ ਆਖਣਾ ਭਾਈ।
ਹਾਂ, ਮੈਂ ਦੇਖ ਮਾਂ, ਸਾਡੇ ਸਰਦਾ ਵਰਦਾ ਸਾਰਾ ਕੁਛ, ਸਾਡੇ ਕੋਈ ਨਹੀਂ ਮੈਨੂੰ ਕੁਛ ਕਹਿੰਦਾ, ਨਾ ਉਹ ਆਪ ਕੁਛ ਕਹਿੰਦਾ। ਮੈਂ ਤੁਹਾਨੂੰ 5-10 ਹਜ਼ਾਰ ਆਏ ਮਹੀਨੇ ਦੇ ਦਿੰਦੀ ਆ। ਕੀ ਗੱਲ ਆ?
ਦਿੰਨੀ ਆ ਭਾਈ, ਮੈਂ ਕਿਹੜਾ ਝੂਠ ਮਾਰਦੀ ਆ ਵੀ ਨਹੀਂ ਦਿੰਦੀ, ਤੂੰ ਦਿੰਨੀ ਹੈਗੀ, ਮਾਵਾਂ ਧੀਆਂ ਦਾ ਸੌ ਪੜਦਾ ਹੁੰਦਾ ਭਾਈ।
ਹੈਂ ਫੇਰ? ਹਾਂ, ਮੈਂ ਦੇਖ, ਮੈਂ ਉਹਦੇ ਕੋਲ ਕਿਹਾ ਨਹੀਂ, ਮੈਂ ਆਖਿਆ ਫਿਰ ਐਵੇਂ ਫਰਕ ਪੈ ਜੂ ਆਪਣੇ ਚ। ਪਹਿਲਾਂ ਮੈਂ ਉਹਦੀ ਮਾਂ ਨਾਲ ਗੱਲ ਕਰਦੀ ਆ, ਜੇ ਜ਼ਿਆਦਾ ਤੇਰੀ ਨੂੰਹ ਪੰਜ ਤਿੰਨ ਕਰਨ ਲੱਗੀ ਨਾ, ਮੈਂ ਸੁਣਾਈ ਕਰ ਦੂੰ ਉਹਨੂੰ।
ਵੀ ਜਿਹੜੇ ਉਹੀ ਗੱਲ ਪੈਸੇ ਵਰਤਦੀ ਉਹ ਮੇਰੇ ਹੀ ਆਉਂਦੇ ਨੇ।
ਚੱਲ ਕੋਈ ਨਾ, ਚੱਲ ਕੋਈ ਨਾ, ਜੇ ਭਾਈ ਤੈਨੂੰ ਬਾਹਲਾ ਕਰਨ ਲੱਗੀ ਫਿਰ ਮੈਂ ਤੇਥੋਂ ਭਾਈ ਪੰਜੀ ਫੜਦੀ ਵੀ ਨਹੀਂ, ਆਪਦੀ ਭਾਈ ਸਾਰੀ ਤਨਖਾਹ ਉਹਦੇ ਸਹੁਰੀ ਫੜਾ ਦਿਆ ਕਰੀ।
ਹਾਂ ਹਾਂ, ਸੌਰੀ ਤਾਂ ਫੜਾ ਦੂੰਗੀ, ਮੈਨੂੰ ਐ ਹੁੰਦਾ ਚੱਲਣਾ ਤਾਂ ਮੈਂ ਤੁਹਾਡੇ ਕੋਲੇ ਲਾ ਜੂੰਗੀ 4 ਮਹੀਨੇ, ਨਾਲੇ ਤੁਹਾਨੂੰ 4 ਮਹੀਨਿਆਂ ਦੀ ਜੇ 10,000 ਰੁਪਏ ਦਿੱਤਾ 40,000 ਰੁਪਏ ਦੇ ਦੂੰ ਤੁਹਾਨੂੰ।
40,000 ਬਣ ਜੂ ਭਾਈ, ਵਧੀਆ ਹੈ, ਵਧੀਆ ਕਬੀਲਦਾਰੀ ਤੁਰ ਪੈਂਦੀ ਹੈਗੀ।
ਹੈ ਫੇਰ
ਇਹ ਤਾਂ ਉਹੀ ਕਮਲੀਆਂ ਗੱਲਾਂ ਮਾਰੀ ਜਾਂਦੀ ਹੈ, ਜਵਾਕਾਂ ਵਾਲੀਆਂ ਗੱਲਾਂ ਕਰੀ ਜਾਂਦੀ ਹੈ।
ਜਾ ਕੇ ਮਾਂ ਦੀ ਨੂੰਹ ਨਾਲ ਗੱਲ ਕਰ, ਗੱਲ ਹੋਣੀ ਚਾਹੀਦੀ ਮੇਰੇ ਆਉਂਦੀ ਨੂੰ ਨਾ ਗਲਤੀ ਮਨਾਈ, ਉਹ ਤੋਂ ਮੈਥੋਂ ਗਲਤੀ ਮੰਨੇ ਵੀ ਹਾਂ ਮੈਂ ਮਿਰਚਾਂ ਵੱਧ ਪਾਈਆਂ।
ਚੱਲ ਕੋਈ ਨਾ, ਤੂੰ ਜਾਇਆ ਭਾਈ ਤੇਰੀ ਤਾਈ ਕੇ ਘਰੇ ਤੇ ਮੈਂ ਪੁੱਛਦੀ ਆ ਜਾ ਕੇ ਕੀ ਬੋਲਦੀ ਹੈਗੀ ਮੈਨੂੰ।
ਚੰਗਾ ਚੰਗਾ ਪੁੱਛ ਜਾ ਕੇ, ਮੈਂ ਬਸ ਹੁਣੇ ਆਈ।
ਮੈਂ ਪੁੱਛਦੀ ਆ ਉਹਨੂੰ। ਆਈ ਨਹੀਂ ਦੇਖਦੀ ਵੀ ਕੁੜੀ ਸਾਨੂੰ ਪੈਸੇ ਦੇ ਦਿੰਦੀ ਹੈਗੀ 10-15 ਹਜ਼ਾਰ ਆਪਦੀ ਤਨਖਾਹ ਚੋਂ ਕਿਹੜਾ, ਇਹ ਤਾਂ ਸੌਂਕਾ ਬਹਿਤਾ ਕਰਨ ਤੇ ਰਹਿੰਦੀ ਆ, ਕਿਤੇ ਮਿਰਚਾਂ ਪਾ ਦਿੰਦੀ ਆ, ਕਿਤੇ ਕੁਛ ਕਰ ਦਿੰਦੀ ਆ। ਜਾ ਕੇ ਮੈਨੂੰ ਕਰਨ ਦੇ ਗੱਲ ਕੀ ਕਹਿੰਦੀ ਹੈਗੀ।
ਹਾਂ ਮਾਸੀ, ਹਾਂ ਆਹੋ, ਮੇਰਾ ਤਾਂ ਬਾਹਲਾ ਲਹੂ ਪੀਂਦੀ ਆ ਹਰਪ੍ਰੀਤ। ਅੱਛਾ, ਆਏ ਮਹੀਨੇ ਤਾਂ ਜਿਹੜੀ ਤਨਖਾਹ ਆਉਂਦੀ ਐ ਇਹਦੀ 10,000 ਰੁਪਏ ਤਾਂ ਬੇਬੇ ਨੂੰ ਫੜਾ ਦਿੰਦੀ ਆ। ਪਤਾ ਨੀ ਤਾਂ ਭਈ ਜਮਾ ਜਮਾ ਕਰਦੀ ਆ, ਪਤਾ ਨੀ ਕਿਵੇਂ ਕੁਛ ਕਰਦੀਆਂ ਮਾਵਾਂ ਧੀਆਂ, ਮੈਨੂੰ ਤਾਂ ਪਤਾ ਨਹੀਂ ਹੈਗਾ। ਆਪਾਂ ਤਾਂ ਸਹੁੰ ਦੇਣ ਨੂੰ ਤਿਆਰ ਆ, ਜੇ ਕਦੇ ਇੱਕ ਪੰਜੀ ਵੀ ਫੜੀ ਹੋਵੇ। ਮੈਂ ਤਾਂ ਆ ਸੂਟ ਇੱਕ ਜ਼ਰੂਰ ਲਿਆਤਾ ਸੀ, ਉਹਨੂੰ ਵੀ 2 ਮਹੀਨੇ ਹੋ ਗਏ, ਮੈਂ ਤਾਂ ਸਮਾਇਆ ਨਹੀਂ ਹੈਗਾ, ਮੇਰੇ ਤਾਂ ਪਸੰਦ ਨਹੀਂ। ਉਹੀ ਸ਼ਰਮੋ ਸ਼ਰਮੀ ਕਹਿ ਦਿੰਨੀ ਆ ਵੀ ਹਾਂ ਸੋਹਣਾ ਭਾਈ ਸਮਾਉਂਗੀ। ਹਾਂ ਲੈ ਫੇਰ ਮਾਸੀ ਗਲਤ ਗੱਲ ਤਾਂ ਹੈਗੀ ਐ, ਸਹੀ ਗੱਲ ਆ ਫੇਰ ਇਹ ਤਾਂ। ਲੈ ਐਂ ਕਿਹਦਾ ਜੀ ਕਰਦਾ ਹੁੰਦਾ ਨੂੰਹਾਂ ਨੂੰ ਮਾੜਾ ਕਹਿਣ ਨੂੰ, ਕਮੀ ਤਾਂ ਕੋਈ ਨਾ ਕੋਈ ਹੁੰਦੀ ਐ। ਇੱਥੇ ਸਾਰਾ ਦਿਨ ਮੇਰਾ ਲਹੂ ਪੀ ਰੱਖਦੀ ਆ, ਜਦੋਂ ਆ ਜਾਂਦੀ ਆ ਮਾਂ ਦੀ ਧੀ ਭੁੱਖੀ ਤੁਰੀ ਆਉਂਦੀ ਆ। ਅੱਜ ਕਹਿੰਦੀ ਪਕੌੜੇ ਬਣਾ ਕੇ ਦੇ ਦੇ, ਬਣਾ ਤਾਂ ਦਿੱਤੇ ਮੈਂ, ਬਹੁਤ ਬੁਰੀ ਹਾਲਤ ਨਾਲ ਪਕੌੜੇ ਬਣਾ ਕੇ ਦਿੱਤੇ ਆ, ਤੇ ਮੈਂ ਵੀ ਨਾ ਫਿਰ 3-4 ਚਮਚੇ ਮਿਰਚਾਂ ਦੇ ਪਾਤੇ ਤੇ ਉਵੇਂ ਹੀ ਖਾ ਗਈ ਉਹ ਤਾਂ। ਮਗਰੋਂ ਕਹਿੰਦੀ ਤਾਂ ਜਾਣ ਕੇ ਮਿਰਚਾਂ ਪਾਈਆਂ ਸੀ। ਲੈ ਉਹ ਕਰਨਾ ਕਿਉਂ ਨਹੀਂ ਸੀ ਮਾਸੀ? ਲੈ ਤੂੰ ਤਾਂ ਹੁਣ ਉਹਦੀ ਸਾਈਡ ਲੈਣੀ ਆ, ਦੇਖ ਲੈ। ਲੈ ਮਿਰਚਾਂ ਤਾਂ ਮੈਂ ਜਾਣ ਕੇ ਪਾਈਆਂ ਵੀ ਕੱਲ ਨੂੰ ਨਾ ਪਕੌੜੇ ਮੰਗੂਗੀ, ਜੇ ਅੱਜ ਸਵਾਦ ਬਣਾ ਕੇ ਦੇਤੇ ਫਿਰ ਹੋਰ ਮੰਗ ਕੇ ਖੜ ਜੂ। ਨਾ ਤੁਸੀਂ ਪੁੱਛ ਪੱਛ ਲਓ ਕਿਸੇ ਨੂੰ, ਡਿਊਟੀ ਦੀ ਇੱਥੇ ਕਰਾ ਲਓ ਨਾ ਤੁਸੀਂ ਆਪਦੇ ਬੰਨੀ, ਵਧੀਆ ਨਾਲੇ ਰੋਜ਼ ਘਰੇ ਆਇਆ ਕਰੂਗੀ, ਨਾਲੇ ਕੰਮ ਧੰਦਾ ਕਰਿਆ ਕਰੂ, ਨਾਲੇ ਡਿਊਟੀ ਕਰਿਆ ਕਰੂ। ਇੱਥੇ ਤਾਂ ਮੈਨੂੰ ਵੀ ਔਖਾ ਰੋਜ਼ ਰੋਜ਼, ਤੇ ਸੋਨੂੰ ਤਾਂ ਔਖਾ ਹੋਣਾ ਹੀ ਸੀ ਹੁਣ। ਕਿੱਥੇ ਤਾਂ ਹੁਣ ਤੂੰ ਆਪ ਉਹੀ ਗੱਲ ਮੱਥਾ ਮਾਰਦੀ ਐ ਚੁੱਲ੍ਹਿਆਂ ਨਾਲ, ਤੇ ਕਿੱਥੇ ਇਹ ਕਰੇ ਸਾਰਾ ਕੰਮ ਆ ਕੇ।
ਸ਼ਾਬਾਸ਼ ਏ ਭਾਈ ਤੇਰੇ, ਸ਼ਾਬਾਸ਼ ਏ। ਹੋਰ ਭਾਈ ਜਾ ਕੇ ਚੋਰੀਆਂ ਫੋਨ ਮੈਥੋਂ ਕਰ ਲਿਆ ਕਰ ਵੀ ਬੇਬੇ ਤਾਂ ਬਾਹਰ ਨੂੰ ਬਾਗੀ।
ਮਾਸੀ ਮੈਂ ਫੇਰ ਗੱਲ ਕਰਦੀ ਆ। ਹਾਂ ਬੇਬੇ ਕੀ ਕਹਿਨੀ ਆ?
ਕੀ ਆਖੀ ਜਾਂਦੀ ਸੀ ਭਾਈ? ਹੋਰ ਚੁਗਲੀਆਂ ਕਰ ਲਾ ਭਾਈ, ਨਾਲੇ ਕੁੜੀ ਦੀਆਂ ਨਾਲੇ ਮੇਰੀਆਂ।
ਨਾ ਬੇਬੇ ਮੈਂ ਤਾਂ ਊਂ ਸੁਭਾਅ ਕੀ ਗੱਲ ਕਰਦੀ ਆ, ਇਹ ਚ ਚੁਗਲੀ ਵਾਲੀ ਕੀ ਗੱਲ ਹੈਗੀ?
ਸਵਾਈ ਕੀ ਗੱਲ ਕੀ ਕਰਦੀਆਂ ਭਾਈ? ਆ ਤੂੰ ਕੀ ਦੱਸੀ ਜਾਂਦੀ ਸੀ ਕਿ ਉਹ ਕਰਦੀ ਆ ਕਿ ਤੈਨੂੰ ਸਾਨੂੰ 30,000 ਰੁਪਏ।
ਇੱਧਰ ਦੀ ਆ ਜਾ ਬੇਬੇ।
ਇੱਧਰ ਦੀ ਕੀ ਗੱਲ ਕਰਦੀ ਆ ਮੇਰੇ ਨਾਲ?
ਲੈ ਦੇਖ ਲਾ ਕੇ ਇੱਧਰ ਦੀ ਆ ਜਾ ਹੁਣ।
ਬੂ ਮੈਂ ਮਰ ਜਾ, ਇਹਨੇ ਤਾਂ ਸਾਰੀਆਂ ਗੱਲਾਂ ਹੀ ਸੁਣ ਲਈਆਂ, ਹੁਣ ਪਊਗਾ ਜੱਬ, ਕਿਤੇ ਕੁੜੀ ਜੀ ਨੂੰ ਨਾ ਦੱਸ ਦੇ।
ਨਾ ਕੀ ਭਾਈ ਤੂੰ ਚੁਗਲੀਆਂ ਉਹਦੀ ਸੱਸ ਕੋਲੇ ਕਦੋਂ ਦੀ ਲੱਗੀ ਪਈਆਂ, ਮੈਂ ਕਦੋਂ ਦੀ ਸੁਣੀ ਜਾਂਦੀ ਆਂ, ਉੱਥੇ ਕਿਹੜੇ ਵੇਲੇ ਹੋ ਗਏ।
ਤੇ ਤੁਸੀਂ ਕਿਹੜਾ ਮੇਰਾ ਕੰਮ ਮੇਰੀਆਂ ਕਰਦੇ ਨਹੀਂ ਬੇਬੇ, ਤੁਸੀਂ ਵੀ ਕਰਦੇ ਹੀ ਹੁੰਨੇ ਆ।
ਨਾ ਕੀ ਹੋ ਗਿਆ ਭਾਈ ਜੇ ਇੱਥੇ ਕੁੜੀ ਹੁਣ ਆਪਦੀ ਡਿਊਟੀ ਤੋਂ ਇੱਥੇ ਆ ਜਾਂਦੀ ਹੈਗੀ, ਇੱਥੇ ਦੱਸ ਕਿੰਨਾ ਕੁ ਚਿਰ ਰਹੂਗੀ? ਇਹ ਤਾਂ ਆਪਦੇ ਸਹੁਰੀ ਜਾਊਗੀ, ਇੱਥੇ ਤੇਰੇ ਚ ਵਰਗੇ ਨਹੀਂ ਰਹਿੰਦੀ।
ਕਦੋਂ ਜਾਊਗੀ ਬੇਬੇ?
ਕਿਦੋਂ ਭਾਈ ਇਹਦੀ ਕੋਈ ਡਿਊਟੀ ਉੱਥੇ ਨੇੜੇ ਹੋਊਗੀ ਉਦੋਂ ਵਗ ਜੂਗੀ।
ਤਾਂ ਤੁਸੀਂ ਕਹਿ ਕੇ ਇਹਦੀ ਡਿਊਟੀ ਬਦਲਾ ਦੋ, ਮੈਨੂੰ ਤਾਂ ਬਾਹਲਾ ਤੰਗ ਕਰਦੀ ਐ। ਨਹੀਂ ਮੇਰਾ ਕਿਹੜਾ ਜੀ ਕਰਦਾ ਕਹਿਣ ਨੂੰ।
ਨਾ ਐਡੀ ਭਾਈ ਤੈਨੂੰ ਔਖ ਹੋਈ ਪਈ ਹੈਗੀ ਕੁੜੀ ਦੀ।
ਬੇਬੇ ਮੈਨੂੰ ਕੁਛ ਦੇਣ ਨੂੰ ਨਹੀਂ ਲੈਣ ਨੂੰ ਨਹੀਂ, ਮੈਥੋਂ ਹੀ ਨੌਕਰਾਂ ਵਾਂਗੂ ਕੰਮ ਕਰਵਾਈ ਜਾਂਦੀ ਐ ਸਾਰਾ ਦਿਨ।
ਨਾ ਤੈਨੂੰ ਤਾਂ ਭਾਈ ਨਹੀਂ ਦੇਣ ਲੈਣ ਨੂੰ, ਸਾਨੂੰ ਤਾਂ ਭਾਈ ਹੈਗਾ ਕਿਹਨਾਂ ਨੂੰ ਦਿੰਦੀ ਹੈਗੀ।
ਫਿਰ ਸੋਨੂੰ ਤੂੰ ਕਰ ਲਿਆ ਕਰ ਬੇਬੇ ਕੰਮ, ਹੁਣ ਮੇਰਾ ਕੀ ਫਾਇਦਾ ਇਹਦੇ 'ਚ?
ਨਾ ਮੁੰਡੇ ਦਾ ਭਾਈ ਤਨਖਾਹ ਰੁਕੀ ਪਈ ਹੈ, ਕਿੰਨਾ 4 ਮਹੀਨੇ ਹੋ ਗਏ ਤਨਖਾਹ ਨਹੀਂ ਆਈ, ਤੇ ਖਾਂਦੀ ਪੀਂਦੀ ਭਾਈ ਕਿੱਥੋਂ ਆ? ਉਹ ਰਸੋਈ ਚ ਵੜ ਜਾਂਦੀ ਹੈਗੀ ਚਾਰ ਚਾਰ ਬੇਰੀ, ਰੋਟੀ ਟੁੱਕ ਬਣਾਉਣੀ ਹੈ, ਚਾਹ ਪਾਣੀ ਬਣਾਉਣੀ, ਉਹ ਕਿੱਥੋਂ ਆਉਂਦਾ?
ਖਾਣੀ ਪੀਣੀ ਆ ਬੇਬੇ, ਉਹ ਕੀ ਕੁੜੀ ਲਿਆ ਕੇ ਦਿੰਦੀ ਆ ਸਾਰਾ ਕੁਛ?
ਤੇ ਕੁੜੀ ਲਿਆ ਕੇ ਦਿੰਦੇ ਕੋ 10,000 ਫੜ ਲੈਂਦੀ ਆ ਮੈਂ ਕੁੜੀ ਤੋਂ।
ਆਹ ਗੱਲ ਆ ਬੇਬੇ।
ਨਾ ਆਹ ਗੱਲ ਕਾਹਨੂੰਗਾ, ਤੂੰ ਤਾਂ ਚਾਲੂਆਂ ਚੱਕ ਕੇ ਜੀਭ ਮਾਰਦੀ ਹੈਗੀ, ਸਾਨੂੰ ਪਤਾ ਕਿਹੜਾ ਤੈਨੂੰ ਖਾਣ ਨੂੰ ਦਿੰਦੇ ਆ।
ਮੈਨੂੰ ਤਾਂ ਬੇਬੇ ਤੂੰ ਕਦੇ ਉਹੀ ਗੱਲ, ਜੇ ਉਹ ਮਾਵਾਂ ਧੀਆਂ ਵਾਲੀ ਗੱਲ ਹੋਵੇ ਤਾਂ ਫੇਰ ਹੀ ਆ। ਮੈਨੂੰ ਤਾਂ ਤੂੰ ਕਦੇ ਦੱਸਿਆ ਨਹੀਂ ਹੈਗਾ ਵੀ ਐਂ ਕਰਕੇ ਕੁੜੀ ਭਾਈ ਆਪਾਂ ਨੂੰ ਪੈਸੇ ਦਿੰਦੀ ਆ, ਘਰ ਦਾ ਖਰਚਾ ਤੋਰਦੀ ਆ।
ਨਾ ਤੈਨੂੰ ਕੀ ਮੈਂ ਦੱਸਾਂ ਹੁਣ, ਤੈਨੂੰ ਮੈਂ ਹੁਣ ਕੀ ਕੀ ਪਰਦੇ ਦੇਈ ਜਾਵਾਂ? ਤੈਨੂੰ ਤਾਂ ਖਾਣ ਪੀਣ ਨੂੰ ਮਿਲ ਜਾਂਦਾ, ਲੀੜਾ ਕੱਪੜਾ ਮਿਲ ਜਾਂਦਾ, ਉਹਦੀ ਬੋਲ ਮਾਰ ਦਿੰਦੀ ਆ ਖੜੀ ਰਸੋਈ ਚੋਂ, ਫਲਾਨੀ ਚੀਜ਼ ਲਿਆ ਦੇ।
ਬੇਬੇ ਤੇਰੀ ਗਲਤੀ ਆ, ਜੇ ਤੂੰ ਮੈਨੂੰ ਪਹਿਲਾਂ ਦੱਸਿਆ ਹੁੰਦਾ ਨਾ, ਉਹੀ ਗੱਲ ਕੁੜੀ ਨਾਲ ਲੇਲੇ ਪੇਪੇ ਕਰਕੇ 10,000 ਛੱਡ, ਮੈਂ ਤਾਂ 20 ਪਵਾ ਲਿਆ ਕਰਦੀ ਖਾਤੇ 'ਚ।
ਤੈਨੂੰ ਬਾਈ ਖਾਣਾ ਨਹੀਂ ਆਉਂਦਾ, ਉਹ ਤਾਂ ਤੈਨੂੰ ਵੀ ਲੀੜਾ ਕੱਪੜਾ ਦੇਸਾਂ ਦਾ ਲਿਆ ਕੇ ਦੇਵੇ, ਇੰਨੀ ਤਨਖਾਹ ਹੁੰਦੀ ਹੈ 40,000 ਰੁਪਈਆ।
ਹੁਣ ਮੈਨੂੰ ਤਾਂ ਐ ਸੀਗਾ ਵੀ ਕੁੜੀ ਤਾਂ ਕੰਜੂਸਣੀ ਆ, ਪਿੰਡੇ ਦੀ ਜੂਨ ਨਹੀਂ ਦਿੰਦੀ ਕਿਸੇ ਨੂੰ। ਹੁਣ ਮੈਨੂੰ ਕੀ ਪਤਾ ਸੀ ਵੀ ਸੋਨੂੰ ਪੈਸੇ ਦੇਈ ਬੈਠੀ ਆ। ਚੱਲ ਕੋਈ ਨਹੀਂ ਬੇਬੇ, ਮੈਂ ਗਲਤੀ ਮੰਨ ਲੂੰਗੀ।
ਨਾ ਤੈਨੂੰ ਆਏ ਕਿ ਹੁਣ ਦੀਂਦਾ ਨਹੀਂ ਵੀ ਤਨਖਾਹ ਰੁਕੀ ਪਈ ਆ, ਸਾਡੀ ਤਨਖਾਹ ਨਹੀਂ ਆਉਂਦੀ ਵੀ ਅਸੀਂ ਕਿੱਥੋਂ ਖਾਂਦੇ ਆਂਗੇ।
ਚੱਲ ਕੋਈ ਨਹੀਂ, ਛੱਡ ਦੇ ਗੱਲ ਹੁਣ। ਚੰਗਾ ਤੂੰ ਐ ਨਾ ਦੱਸਦੀ ਵੀ ਮੈਂ ਉਹਦੀ ਸੱਸ ਨਾਲ ਗੱਲ ਕਰੀ ਜਾਂਦੀ ਸੀ। ਜੇ ਮੈਨੂੰ ਹਾਂ ਗੱਲ ਦਾ ਪਤਾ ਹੁੰਦਾ ਨਾ, ਮੈਂ ਤਾਂ ਗੱਲ ਹੀ ਨਾ ਕਰਦੀ ਉਹਦੀ ਸੱਸ ਨਾਲ।
ਨਾ ਜੇ ਤਾਂ ਸੋ ਭਾਈ ਉਹ ਖਾਣ ਪੀਣ ਨੂੰ ਆ ਕੇ ਡਿਊਟੀ ਤੋਂ ਮੰਗ ਲੈਂਦੀ ਹੈਗੀ, ਜੇ ਤਾਂ ਚਾਰ ਪਕੌੜੇ ਮੰਗ ਲਏ, ਤੂੰ ਮਨ ਪੱਕੀਆਂ ਭਾਈ ਮਿਰਚਾਂ ਪਾਤੀਆਂ, ਉਹ ਕੁੜੀ ਦਾ ਕਾਲਜਾ ਮਾਰਦਾ ਫਿਰਦਾ, ਉਹ ਫਿਰਦੀ ਹੈਗੀ ਤਾਂ ਤਾਏ ਕੇ ਘਰੇ ਗਈ ਆ ਹੁਣ।
ਚੱਲ ਕੋਈ ਨਹੀਂ ਬੇਬੇ, ਉਹਨੂੰ ਮੈਂ ਨਾ ਠੰਡਾ ਦੁੱਧ ਦੇ ਦੂੰਗੀ, ਉਹਦੇ ਨਾਲ ਸੈੱਟ ਹੋ ਜੂਗੀ। ਚੰਗਾ ਤੂੰ ਉਹਨੂੰ ਦੱਸੀ ਨਾ।
ਤੇਰੇ ਨਾਲ ਤਾਂ ਨਾ ਉਹਦੇ ਤਾਏ ਦੀਆਂ ਨੂੰਹਾਂ ਹੀ ਚੰਗੀਆਂ ਨੇ, ਇੰਨਾ ਮੋਹ ਕਰਦੀਆਂ ਦੇਸਾਂ ਦਾ, ਕੋਈ ਕੁਛ ਲਿਆਉਂਦੀਆਂ ਖਾਣ ਨੂੰ, ਕਿਤੇ ਕੁਛ ਲਿਆਉਂਦੀਆਂ, ਤੂੰ ਦੇਖ ਕੇ ਮੱਥੇ ਤੇ ਔੜੀਆਂ ਪਾ ਲੈਣੀਆਂ ਚੰਦਰ ਕੇ ਉਹਦੇ ਆਈ ਤੋਂ।
ਮੈਨੂੰ ਤਾਂ ਬੇਬੇ ਮੇਰੀ ਗੱਲ ਤਾਂ ਸੁਣ ਲਾ, ਤਾਏ ਦੀਆਂ ਨੂੰਹਾਂ ਕੁੜੀਆਂ, ਨੂੰਹਾਂ ਕਹਿਨੀ ਆ ਕਿ ਕੁੜੀਆਂ ਕਹਿਨੀ ਆ?
ਨੂੰਹਾਂ।
ਬੇਬੇ ਮੈਨੂੰ ਤਾਂ ਲੱਗਦਾ ਉਹਨਾਂ ਨੂੰ ਵੀ ਪੈਸੇ ਟਕਾ ਦਿੰਦੀ ਹੋਣੀ ਆ ਥੋੜਾ ਘਣਾ।
ਨਾ ਉਹਨਾਂ ਨੂੰ ਤਾਂ ਭਾਈ ਕੀ ਦਿੰਦੇ, ਜੇ ਚੱਲ ਕੋਈ ਵਿਆਹ ਤੇ 50-50 ਰੁਪਈਏ ਦੇ ਦਿੰਦੀ ਹੋਊਗੀ, 100-100 ਦੇ ਦਿੰਦੀ ਹੋਊਗੀ, ਫੇਰ ਕਿੰਨੀ ਕੁ ਗੱਲ ਹੈ।
50-50 ਕੋਈ ਨੀ, ਐਵੇਂ ਨੀ ਦੁੱਧ ਫੜਾਉਂਦੀਆਂ, ਪਰੌਂਠੇ ਬਣਾ ਬਣਾ ਦਿੰਦੀਆਂ, ਪੈਸੇ ਤਾਂ ਉਹਨਾਂ ਨੂੰ ਦਿੰਦੀ ਹੋਣੀ ਆ। ਤੂੰ ਬਿੜਕ ਰੱਖ ਕੁੜੀ ਨੂੰ ਕਹਿ।
ਅੱਛਾ ਜੇ ਭਾਈ ਪੈਸੇ ਦਿੰਦੀ ਆ ਤਾਂ ਭਾਈ ਦੁੱਧ ਤੇ ਉਹਨੂੰ ਖਾਣ ਪੀਣ ਨੂੰ ਦਿੰਦੀਆਂ ਨੇ, ਇੰਨੀਆਂ ਇਹੋ ਜਿਹੀਆਂ ਨਹੀਂ ਉਹ ਤਾਂ ਊਂ ਹੀ ਪਹਿਲੇ ਦਿਨ ਹੀ ਬਾਹਲਾ ਮੋਹ ਪਿਆਰ ਕਰਦੀਆਂ ਨੇ।
ਚੱਲ ਕੋਈ ਨੀ ਬੇਬੇ, ਮੇਰੀ ਗੱਲ ਤਾਂ ਸੁਣ ਲੈ। ਤੂੰ ਕੁੜੀ ਨੂੰ ਐਂ ਕਹਿ ਦੇ, ਜਿਹੜੀ ਚੀਜ਼ ਖਾਣੀ ਹੁੰਦੀ ਹੈ ਨਾ ਮੈਨੂੰ ਦੱਸ ਦਿਆ ਕਰੇ, ਮੈਂ ਬਣਾ ਦਿਆ ਕਰੂੰ, ਐਵੇਂ ਨਾ ਕਿਤੇ ਝੁੱਗਾ ਲਟਾਈ ਜਾਵੇ।
ਝੁੱਗਾ ਤਾਂ ਭਾਈ ਉਹਨਾਂ ਦਾ ਕਾਹਨੂੰ ਦਿੰਦੀ ਆ, ਦਿੰਦੀ ਤਾਂ ਹੁਣ ਆਪਾਂ ਨੂੰ ਹੀ ਆ ਪੈਸਾ ਟਕਾ ਤਾਂ, ਹੁਣ ਉਹਨਾਂ ਨੂੰ ਭਲਾ ਬਗਾਨਿਆਂ ਨੂੰ ਤਾਂ ਨਹੀਂ ਦੇਊਗੀ।
ਚੱਲ ਕੋਈ ਨੀ ਬੇਬੇ, ਤੂੰ ਕੁੜੀ ਨੂੰ ਸੱਦ ਕੇ ਲਿਆ, ਤਾਏ ਕੇ ਘਰੇ ਗਈ ਆ, ਉਹ ਸਬਜ਼ੀ ਬਣੀ ਜਾਂਦੀ ਆ, ਮੈਂ ਰੋਟੀ ਲਾਉਣੀ ਆ ਉਹਦੇ ਵਾਸਤੇ।
ਚੰਗਾ ਮੈਂ ਲਿਆਉਂਆਂ ਸੱਦ ਕੇ।
ਬੂ ਮੈਂ ਮਰ ਜਾਂ, ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਸਾਡਾ ਘਰ ਕੁੜੀ ਦੇ ਸਿਰ ਤੋਂ ਚੱਲਦਾ। ਮੈਂ ਤਾਂ ਉਹੀ ਗੱਲ ਐਵੇਂ ਹੀ ਉਹਦੇ ਨਾਲ ਫਰਕ ਕਰੀ ਗਈ ਆ। ਮੈਨੂੰ ਕੀ ਪਤਾ ਸੀਗਾ ਵੀ ਉਸੇ ਦੇ ਪੈਸਿਆਂ ਦੀ ਬੇਸਣ ਆ, ਉਸੇ ਦੀ ਸਾਰਾ ਸਮਾਨ ਆ। ਐਵੇਂ ਮੈਂ ਤਾਂ ਪਕੌੜਿਆਂ ਪਿੱਛੇ ਨਾ ਕੁੜੀ ਨਾਲ ਇੰਨਾ ਕੁਛ ਕੀਤਾ। ਚੱਲ ਕੋਈ ਨਹੀਂ, ਹੁਣ ਆ ਜਾਣ ਦੇ, ਵਧੀਆ ਪਿਆਰ ਨਾਲ ਗੱਲ ਕਰੂੰਗੀ। ਸੂਜੀ ਦਾ ਹਲਵਾ ਕਹਿ ਕੇ ਗਈ ਸੀ, ਬੇਬੇ ਮੈਨੂੰ ਸੂਜੀ ਵੀ ਲਿਆ ਦੀ ਆਉਂਦੀ ਹੋਈ, ਕੁੜੀ ਵਾਸਤੇ ਹਲਵਾ ਬਣਾਉਣਾ।
ਇੱਕ ਦੇਖ ਲੈ ਸਾਡੇ ਵਾਲੀ ਪਾ ਕੇ ਮੱਥੇ ਤੇ ਔੜੀਆਂ ਸਾਰਾ ਦਿਨ ਮੱਚੀ ਫਿਰਦੀ ਰਹਿੰਦੀ ਐ। ਇੱਕ ਮੇਰੇ ਤਾਏ ਦੀਆਂ ਨੂੰਹਾਂ, ਮੈਨੂੰ ਤਾਂ ਇੰਨਾ ਸਮਾਨ ਖਵਾਇਆ ਵਿਚਾਰੀਆਂ ਨੇ, ਕੋਈ ਕੁਛ ਲਿਆਵੇ ਕੋਈ ਕੁਛ ਲਿਆਵੇ। ਇੱਕ ਤਾਂ ਦੁੱਧ ਗਰਮ ਕਰ ਲਈ ਪੱਤੀ ਪਾ ਕੇ, ਦੂਜੀ ਡੱਬਾ ਚੱਕੀ ਫਿਰੇ। ਉਹ ਕਹਿੰਦੀ ਮੇਰਾ ਭਰਾ ਆਇਆ ਸੀ ਦੇ ਕੇ ਗਿਆ ਸੀ, ਲੈ ਦੀਦੀ ਆਹ ਸਮਾਨ ਖਾ ਲਾ। ਦੀਦੀ ਤੋਂ ਬਿਨਾਂ ਨਹੀਂ ਬੋਲਦੀਆਂ ਇਹ, ਕੁੜੀ ਕੁੜੀ ਸਾਰਾ ਦਿਨ।
ਆ ਗਈ ਹਰਪ੍ਰੀਤ?
ਹਾਂ ਆ ਗਈ।
ਆ ਜਾ ਬਈ, ਬਹਿ ਜਾ ਇੱਥੇ।
ਨਾ ਅੱਜ ਦਿਨ ਕਿੱਧਰੋਂ ਚੜੂਗਾ ਹਰਪ੍ਰੀਤ, ਅੱਜ ਤੂੰ ਮੇਰਾ ਨਾਂ ਲਈ ਜਾਂਦੀ ਆ, ਉਹ ਤਾਂ ਤੂੰ ਸਿੱਧੀ ਬੋਲਦੀ ਹੁੰਦੀ ਆ ਮੈਨੂੰ।
ਲੈ ਸਿੱਧਾ ਕਦੋਂ ਬੋਲਦੀ ਆ? ਜਦੋਂ ਮੈਂ ਹਰਪ੍ਰੀਤ ਕਹਿੰਦੀ ਆ ਉਦੋਂ ਤੈਨੂੰ ਨਹੀਂ ਸੁਣਦਾ।
ਆਹੋ
ਤੂੰ ਤਾਂ ਨਾ ਐਵੇਂ ਗੁੱਸਾ ਕਰੀ ਜਾਂਦੀ ਰਹਿੰਦੀ ਆ ਮਾੜੀ ਮਾੜੀ ਗੱਲ ਦਾ।
ਕਿਉਂ ਗੁੱਸਾ ਕਰਾਂ ਨਾ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਸਬਜ਼ੀ ਤਾਂ ਬਣੀ ਪਈ ਆ, ਗਾਜਰਾਂ ਮਟਰ ਬਣਾਏ ਨੇ, ਤੇ ਰੋਟੀ ਬਾਜਰੇ ਦੀ ਖਾਏਂਗੀ ਕਿ ਕਣਕ ਦੀ ਖਾਏਂਗੀ?
ਮੈਨੂੰ ਤਾਂ ਲੋੜ ਨਹੀਂ ਤੇਰੀਆਂ ਰੋਟੀਆਂ ਦੀ, ਨਾ ਮੈਂ ਬਾਜਰੇ ਦੀ ਖਾਵਾਂ ਨਾ ਮੈਂ ਕਣਕ ਦੀ ਖਾਵਾਂ। ਮੈਨੂੰ ਤਾਂ ਮੇਰੇ ਤਾਏ ਦੀਆਂ ਨੂੰਹਾਂ ਨੇ ਨਾ ਵਾਧੂ ਸਮਾਨ ਖਵਾਇਆ, ਮੈਂ ਤਾਂ ਰੱਜੀ ਪਈਆਂ। ਪਹਿਲਾਂ ਮੈਂ ਤੇਰੇ ਆਹੋ
ਨਾ ਇਹੋ ਜਿਹਾ ਕੀ ਖਵਾਤਾ ਉਹਨਾਂ ਨੇ ਤੈਨੂੰ? ਨਾਲੇ ਐਵੇਂ ਨਾ ਕਿਸੇ ਦੇ ਘਰੇ ਬਾਹਲੀ ਚੀਜ਼ ਖਾਇਆ ਕਰ, ਕਈ ਵਾਰੀ ਪਤਾ ਨਹੀਂ ਹੁੰਦਾ, ਨੌਕਰੀ ਤੇ ਲੱਗੀ ਇੰਨੀ ਤਨਖਾਹ ਗਈ, ਐ ਨਹੀਂ ਪਤਾ ਕੀ ਪਾ ਕੇ ਦੇ ਦੇਣਾ। ਮੈਨੂੰ ਤਾਂ ਵਿਸ਼ਵਾਸ ਨਹੀਂ ਕਿਸੇ ਤੇ।
ਅੱਛਾ ਤੈਨੂੰ ਨਹੀਂ ਵਿਸ਼ਵਾਸ, ਮੈਨੂੰ ਤਾਂ ਵਿਸ਼ਵਾਸ ਹੈ ਨਾ। ਮੇਰਾ ਤਾਂ ਸ਼ੁਰੂ ਤੋਂ ਕਰਦੇ ਆ, ਮੈਂ ਤਾਂ ਜਦੋਂ ਨਿੱਕੀ ਹੀ ਸੀ ਜਿੱਦਣ ਦੀਆਂ ਉਹ ਵਿਆਹੀਆਂ ਉਹਨਾਂ ਕੋਲ ਹੀ ਰੋਟੀ ਖਾ ਕੇ ਪਲੀ ਆ, ਮੈਂ ਤੈਨੂੰ ਦੱਸਾਂ।
ਚੱਲ ਕੋਈ ਨਹੀਂ, ਮੇਰੇ ਹੁੰਦੇ ਤੈਨੂੰ ਬਗਾਨੇ ਚੁੱਲ੍ਹਿਆਂ ਤੇ ਜਾਣ ਦੀ ਕੀ ਲੋੜ ਹੈ?
ਹਾਂ ਆਹ ਗੱਲਾਂ ਜੀਆਂ ਨਾ ਜ਼ਹਿਰ ਜਾਂ ਮੇਰੇ ਦਿਮਾਗ 'ਚ ਮੁੜ ਕੇ ਨਾ, ਮੈਂ ਤੈਨੂੰ ਦੱਸਾਂ, ਅੱਜ ਤਾਂ ਉਹਨਾਂ ਬਾਰੇ ਇਹ ਗੱਲ ਕਹਤੀ, ਮੁੜ ਕੇ ਨਾ ਕਹੀਂ ਮੇਰੇ ਕੋਲ।
ਨਹੀਂ ਮੈਂ ਤਾਂ ਤੈਨੂੰ ਐਂ ਕਹਿਨੀ ਆ, ਜਦੋਂ ਮੈਂ ਬੈਠੀ ਆ ਤੈਨੂੰ ਉਹਨਾਂ ਦੇ ਚੁੱਲ੍ਹਿਆਂ ਤੇ ਜਾਣ ਦੀ ਕੀ ਲੋੜ ਆ? ਊਂ ਜਾਇਆ ਕਰ ਭਾਈ 10 ਮਿੰਟ।
ਅੱਛਾ ਤੂੰ ਬੈਠੀ ਐ ਜੇ ਤਾਂ ਮੈਨੂੰ ਪਕੌੜੇ ਬਣਾ ਕੇ ਖਵਾਏ ਨਾ, ਮਿਰਚਾਂ ਕਿੰਨੀਆਂ ਪਾਈਆਂ ਪਕੌੜਿਆਂ 'ਚ?
ਹਰਪ੍ਰੀਤ ਮੇਰੀ ਗੱਲ ਸੁਣ, ਮਿਰਚਾਂ ਤਾਂ ਨਾ ਮੈਥੋਂ ਪੈ ਗਈਆਂ ਵੱਧ, ਥੋੜੀਆਂ ਜਿਹੀਆਂ ਤਾਂ ਮੈਂ ਜਾਣ ਕੇ ਪਾਤੀਆਂ ਸੀ, ਮੈਨੂੰ ਮਾਫ ਕਰ ਦੇ, ਮੈਥੋਂ ਤਾਂ ਨਾ ਗਲਤੀ ਹੋ ਗਈ। ਜੇ ਮੈਨੂੰ ਐਂ ਪਤਾ ਹੁੰਦਾ ਨਾ ਉਹੀ ਗੱਲ ਵੀ ਤੂੰ ਸਾਰੇ ਘਰ ਦਾ ਖਰਚਾ ਤੋਰਦੀ ਹੈਗੀ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀਗਾ, ਮੈਂ ਤਾਂ ਜਮਾ ਨਾ ਤੇਰੇ ਨਾਲ ਐਂ ਕਰਦੀ।
ਅੱਛਾ ਠੀਕ ਐ, ਤਾਂ ਹੀ ਐ ਬੋਲਦੀ ਆਂ ਹੁਣ ਮੇਰੇ ਨਾਲ। ਤੈਨੂੰ ਬੇਬੇ ਨੇ ਸਾਰਾ ਕੁਝ ਦੱਸਤਾ।
ਬੇਬੇ ਨੇ ਤਾਂ ਦੱਸਤਾ, ਮੈਂ ਆਪ ਵੀ ਦਿਮਾਗ ਲਾਇਆ ਵੀ ਜਦੋਂ ਉਹੀ ਗੱਲ ਤੂੰ ਤਾਂ ਕੁੜੀਆਂ ਤਾਂ ਊਂ ਨੀ ਕੁਛ ਦਿੰਦੀਆਂ ਹੁੰਦੀਆਂ ਪੇਕਿਆਂ ਨੂੰ, ਤੇ ਤੂੰ ਤਾਂ ਉਹੀ ਗੱਲ ਸਾਡੇ ਵਾਸਤੇ ਆਪਦਾ ਘਰ ਛੱਡ ਕੇ ਇੰਨਾ ਕੁਛ ਕਰੀ ਜਾਂਦੀ ਆ, ਤੇ ਮੇਰੀ ਮਾੜੀ ਗੱਲ ਨਹੀਂ ਹੈਗੀ ਫਿਰ।
10,000 ਦਿੰਦੀ ਆਂ ਮੈਂ ਆਏ ਮਹੀਨੇ ਆਦੀ ਮਾਂ ਨੂੰ, ਮੈਂ ਤੇਰੇ ਕੋਲੇ ਕਦੇ ਕਿਹਾ ਨਹੀਂ ਸੀ।
ਲੈ ਕੌਣ ਦੇ ਦੂਗਾ ਆਏ ਮਹੀਨੇ 10,000?
ਮਾਵਾਂ ਧੀਆਂ ਦਾ ਮੈਂ ਤੈਨੂੰ ਦੱਸਾਂ ਪੜਦਾ ਹੁੰਦਾ, ਮੈਂ ਆਪਦੀ ਮਾਂ ਨੂੰ ਦਿੰਦੀ ਆਂ, ਮੈਂ ਤੇਰੇ ਕਰਕੇ ਨਹੀਂ ਦਿੰਦੀ।
ਤੇ ਮਾਂ ਵੀ ਵਿਚਾਰੀ ਸਾਨੂੰ ਦਿੰਦੀ ਆ, ਉਹ ਕਿਹੜਾ ਕਿਸੇ ਨੂੰ ਹੋਰ ਦੇ ਕੇ ਆਉਂਦੀ ਆ, ਸਾਡੇ ਮਾਰੀ ਉਹ ਮੰਗਦੀ ਆ।
ਤੇ ਫਿਰ ਮੈਂ ਤੈਨੂੰ ਦੱਸਾਂ, ਮੈਂ ਆਪਦੇ ਭਰਾ ਦੇ ਘਰ ਬੰਨੀ ਦੇਖਦੀ ਆ ਵੀ ਮੈਂ ਤਾਂ 40,000 ਰੁਪਇਆ ਕਮਾਉਂਦੀ ਆ ਤੇ ਮੇਰੇ ਭਰਾ ਭਰਜਾਈ ਹੋਈ ਗੱਲ ਭੁੱਖੇ ਬੈਠੇ ਹੋਣ। ਮੇਰੇ ਭਰਾ ਨੂੰ 4 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ, ਜਿੱਦੇ ਤਨਖਾਹ ਮਿਲ ਗਈ ਮੇਰਾ ਭਰਾ ਉਦੋਂ ਵੀ ਵੱਧ ਦੇ ਦੂਗਾ ਮੈਨੂੰ।
ਚੱਲ ਕੋਈ ਨਹੀਂ, ਉਹ ਤੇਰਾ ਭਰਾ ਬਈ ਕੁਛ ਮਰਜ਼ੀ ਦੇਵੇ।
ਹਾਂ
ਦੇਖ ਮੈਂ ਇੱਥੋਂ ਤਾਂ ਹੋ ਗਈ ਗਲਤੀ, ਮੈਂ ਤਾਂ ਅੱਜ ਤੋਂ ਬਾਅਦ ਤੈਨੂੰ ਕੁਛ ਨਹੀਂ ਕਹਿੰਦੀ। ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਹੁੰਦਾ ਮੈਨੂੰ ਪਹਿਲਾਂ ਦੱਸ ਦਿਆ ਕਰ, ਫੋਨ ਲਾ ਦਿਆ ਕਰ, ਜਦੋਂ ਉੱਧਰੋਂ ਤੁਰਦੀ ਹੁੰਨੀ ਆ, ਮੈਂ ਬਣਾ ਕੇ ਰੱਖ ਲਿਆ ਕਰੂੰਗੀ।
ਨਾ ਜੇ ਤੂੰ ਹੈ ਕਰਦੀ ਹੋਵੇਂ ਨਾ, ਮੈਂ ਤਾਂ ਤੇਰੇ ਨਾਲ ਵੀ ਨਾ ਫਰਕ ਰੱਖਾਂ, ਮੈਂ ਤਾਂ 10 ਛੱਡ ਮੈਂ ਤਾਂ ਤੁਹਾਨੂੰ 20,000 ਦੇ ਦਿਆ ਕਰਾਂ, ਮੈਂ ਤਾਂ ਉਹਨਾਂ ਨੂੰ 20 ਭੇਜ ਦਿਆ ਕਰਾਂ।
ਨਾ ਚੱਲ ਕੋਈ ਨਹੀਂ ਭਾਈ, ਆਪਦੇ ਘਰੇ ਵੀ ਦਿਆ ਕਰ 4 ਰੁਪਈਏ, ਸਾਨੂੰ ਤਾਂ 10 ਹੀ ਬਥੇਰਾ।
ਹਾਂ
ਚੱਲ ਜਿੰਨਾ ਚਿਰ ਉਹੀ ਗੱਲ ਤੇਰੇ ਬਾਈ ਦੀ ਤਨਖਾਹ ਨਹੀਂ ਆਉਂਦੀ ਓਨਾ ਚਿਰ ਦੇ ਦੀ, ਉਦੋਂ ਬਾਅਦ ਤੇਰੇ ਸਾਰੇ ਮੋੜ ਦਾਂਗੇ ਅਸੀਂ।
ਲੈ, ਤੂੰ ਕਿਹੜੀ ਮੋੜਨ ਵਾਲੀ? ਉਹ ਤਾਂ ਮੇਰਾ ਭਰਾ ਆਪੇ ਮੋੜੂਗਾ, ਗੱਲ ਕਰੀ ਹੋਈ ਉਹਨੇ ਮੇਰੇ ਨਾਲ।
ਚੱਲ ਕੋਈ ਨਹੀਂ ਫਿਰ।
ਫੇਰ ਵੀ ਅੱਜ ਕੱਲ ਨਾ ਕੋਈ 5 ਰੁਪਏ ਨਹੀਂ ਦਿੰਦਾ, ਮੈਂ ਤੈਨੂੰ ਦੱਸਾਂ, ਐਂ ਕਰ, ਤੂੰ ਲੈ ਕੇ ਆ, ਮੈਨੂੰ ਲਿਆ ਕੇ ਦੇ 10,000 ਰੁਪਇਆ।
ਮੈਨੂੰ ਪਤਾ ਹੈ ਵੀ ਕੋਈ ਨਹੀਂ ਦਿੰਦਾ ਹੈਗਾ, ਉਹੀ ਗੱਲ, ਆਪਦਾ ਖੂਨ ਹੀ ਖੂਨ ਮਚਾਉਂਦਾ ਹੁੰਦਾ, ਹੋਰ ਬਗਾਨਾ ਕੌਣ ਦੇ ਦੂਗਾ?
ਆਹੋ, ਪਤਾ ਲੱਗ ਗਿਆ।
ਤੇ ਹੋਰ ਹੁਣ ਪਤਾ ਤਾਂ ਚਲੋ ਐਂ ਕਰ ਤੂੰ,
ਕੋਈ ਨਹੀਂ, ਜਦੋਂ ਮੈਨੂੰ ਭੁੱਖ ਹੋਈ ਨਾ, ਮੈਂ ਆਪੇ ਕਹਿ ਦੂੰ, ਜਿਹੜੀ ਚੀਜ਼ ਨੂੰ ਬਣਵਾਉਣੀ ਹੋਈ ਬਣਾ ਕੇ ਦੇ ਦੀ। ਨਖਰੇ ਜੇ ਨਾ ਕਰਿਆ ਕਰ ਬਾਹਲੇ। ਮੈਂ ਮੇਰੀ ਮਾਂ ਨੂੰ
ਚੱਲ ਤੂੰ ਰੋਟੀ ਨਹੀਂ ਖਾਣੀ ਤਾਂ ਨਾ ਖਾਈ, ਉਹ ਬੇਬੇ ਨਾ ਸੂਜੀ ਲੈਣ ਗਈ ਆ, ਮੈਂ ਤੈਨੂੰ ਸੂਜੀ ਦਾ ਹਲਵਾ ਬਣਾ ਦਿੰਨੀ ਆ।
ਜਦੋਂ ਮੇਰਾ ਜੀ ਕਰਿਆ ਨਾ ਉਦੋਂ ਬਣਵਾਉਂਗੀ ਮੈਂ। ਨਾ ਅੱਜ ਤੋਂ ਬਾਅਦ ਮੇਰੀ ਮਾਂ ਨੂੰ ਤੰਗ ਨਾ ਕਰੀ, ਮੈਂ ਤੈਨੂੰ ਦੱਸਾਂ।
ਲੈ, ਮੈਂ ਕਦੋਂ ਤੰਗ ਕਰਦੀ ਆ? ਮੈਨੂੰ ਕੀ ਲੋੜ ਆ ਤੰਗ ਕਰਨ ਦੀ? ਉਹ ਤਾਂ ਬੇਬੇ ਉਹੀ ਡਰਦੀ ਕਹਿ ਦਿੰਦੀ ਆ।
ਪਤੀ ਹੈ ਮੈਨੂੰ, ਪਤੀ ਹੈ ਮੈਨੂੰ, ਮੇਰੇ ਮਗਰੋਂ ਬਥੇਰਾ ਕੁਝ ਬੋਲਦੀ ਹੈ ਤੂੰ।
ਚੱਲ ਕੋਈ ਨਹੀਂ ਬਈ, ਬਹਿ ਜਾ। ਹੋਰ ਦੱਸ, ਦੁੱਧ ਦਾ ਨਹੀਂ ਗਰਮ ਕਰਕੇ ਲਿਆਉਣਾ?
ਜੋ ਕਹੀ ਤਾਂ ਇੰਨੀ ਮੈਂ ਦੁੱਧ ਪੀ ਕੇ ਆਈ ਹਾਂ, ਹੁਣ ਤੇਰਾ ਦੁੱਧ ਬਾਹਲਾ ਪੀਉਂਗੀ।
ਅੱਛਾ, ਪੀ ਕੇ ਆਈ ਆ ਦੁੱਧ।
ਜਾ ਭੱਗ ਜਾ, ਕਰ ਲਾ ਦਾ ਕੰਮ, ਬਣਾ ਲਾ।
ਚੱਲ ਚੰਗਾ, ਮੈਂ ਰੋਟੀ ਬਣਾਉਣੀ ਆ।
ਬਣਾਊਗੀ ਹੁਣ ਇਹ ਪਰੌਂਠੇ, ਦੇਖ ਲਾ ਕਿੱਡੀ ਚਾਲਬਾਜ਼ ਐ ਨੀ। ਜਦੋਂ ਪੈਸਿਆਂ ਦਾ ਪਤਾ ਲੱਗਾ ਵੀ ਪੈਸੇ ਦਿੰਦੀ ਐ, ਜਰਕਦੇ ਨੇ ਬਦਲ ਗਈ, ਚੱਕਵੇਂ ਚੁੱਲ੍ਹੇ ਮੰਗਵਾ ਕੇ ਬਰਾਬਰ ਬਹਿ ਗਈ ਮੇਰੇ। ਇਹ ਤਾਂ ਬਾਹਲੀ ਚੱਕਵਾਂ ਚੁੱਲ੍ਹਾ ਉਹ ਐ ਐ ਮੰਗੜ ਤਾਂ ਇਹ ਲੱਗਦੀ ਐ, ਇਹਨੂੰ ਕਿਵੇਂ ਮਰਜ਼ੀ ਕਰਾ ਲੈ ਇਹ ਤੋਂ ਕੁਛ। ਦੇਖਦੀ ਜਾਈਂ ਹੁਣ ਮੈਂ ਤੇਰੀ ਮੈਂ ਬਣਾਉਂ ਭਮੀਰੀ, ਮੇਰੀ ਮਾਂ ਤੋਂ ਤਾਂ ਬਣੀ ਨਹੀਂ। ਤੈਨੂੰ ਮੈਂ ਕਰਕੇ ਜਾਊਂ ਜਮਾ ਸਿੱਧੀ, ਤੇਰੇ ਵਲ ਕੱਢ ਕੇ ਜਾਊਂ ਜਿਹੜੇ ਹੈਗੇ ਉਹ ਵੀ।